ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਜੋਤੀ, ਮੈਂ ਸੋਚ ਰਿਹਾ ਸੀ ਕਿ ਆਪਣੇ ਮੁੰਡੇ ਦਾ ਜਨਮਦਿਨ ਹੈ, ਆਪਾਂ ਇੰਨੀ ਧੂਮ-ਧਾਮ ਨਾਲ ਮਨਾ ਰਹੇ ਹਾਂ, ਇੰਨੇ ਰਿਸ਼ਤੇਦਾਰਾਂ ਨੂੰ ਵੀ ਬੁਲਾ ਰਹੇ ਹਾਂ, ਤਾਂ ਪਿੰਡ ਵਿੱਚ ਮੰਮੀ ਨੂੰ ਵੀ ਫੋਨ ਕਰਕੇ ਬੁਲਾ ਲੈਂਦੇ ਹਾਂ। ਵੈਸੇ ਵੀ ਮਾਂ ਪਿੰਡ ਵਿੱਚ ਇਕੱਲੀ ਹੀ ਰਹਿੰਦੀ ਹੈ, ਉੱਥੇ ਉਹਦਾ ਦਿਲ ਨਹੀਂ ਲੱਗਦਾ। ਜਦੋਂ ਆਪਣੇ ਪੁੱਤ ਦੇ ਨਾਲ ਗੱਲ ਕਰਨ ਲਈ ਕਹਿੰਦੀ ਰਹਿੰਦੀ ਹੈ, ਪਰ ਆਪਾਂ ਨਹੀਂ ਕਰਵਾ ਸਕਦੇ। ਅੱਜ ਜਦੋਂ ਆਪਾਂ ਆਪਣੇ ਬੇਟੇ ਦਾ ਜਨਮਦਿਨ ਧੂਮ-ਧਾਮ ਨਾਲ ਮਨਾ ਰਹੇ ਹਾਂ ਤਾਂ ਮੰਮੀ ਨੂੰ ਫੋਨ ਕਰਨਾ ਤਾਂ ਬਣਦਾ ਹੀ ਹੈ। ਆਪਣੇ ਪਤੀ ਦੀ ਗੱਲ ਸੁਣ ਕੇ ਜੋਤੀ ਗੁੱਸੇ ਵਿੱਚ ਮੂੰਹ ਫੁਲਾ ਲੈਂਦੀ ਹੈ ਤੇ ਕਹਿੰਦੀ ਹੈ, ਮਾਂ ਜੀ ਨੂੰ ਪਿੰਡੋਂ ਬੁਲਾਉਣ ਦੀ ਕੀ ਲੋੜ ਹੈ? ਆਪਾਂ ਮਾਂ ਜੀ ਦੀ ਨੂਰ ਨਾਲ ਫੋਨ ਤੇ ਗੱਲ ਕਰਵਾ ਦੇਵਾਂਗੇ। ਤੂੰ ਇਹ ਕਿਹੋ ਜਿਹੀਆਂ ਗੱਲਾਂ ਕਰ ਰਹੀ ਹੈ ਜੋਤੀ? ਜਦੋਂ ਆਪਾਂ ਆਪਣੇ ਪੁੱਤ ਦਾ ਜਨਮਦਿਨ ਮਨਾ ਰਹੇ ਹਾਂ, ਪਾਰਟੀ ਦੇ ਵਿੱਚ ਸਾਰਿਆਂ ਨੂੰ ਬੁਲਾ ਰਹੇ ਹਾਂ, ਤਾਂ ਫਿਰ ਆਪਣੀ ਮਾਂ ਨੂੰ ਕਿਉਂ ਨਹੀਂ ਬੁਲਾਵਾਂਗੇ? ਵਿੱਕੀ ਆਪਣੀ ਪਤਨੀ ਦੀ ਕੋਈ ਗੱਲ ਨਹੀਂ ਸੁਣਦਾ ਤੇ ਪਿੰਡ ਵਿੱਚ ਆਪਣੀ ਮਾਂ ਨੂੰ ਫੋਨ ਕਰ ਦਿੰਦਾ ਹੈ। ਆਪਣੇ ਪੁੱਤ ਦਾ ਫੋਨ ਵੇਖ ਕੇ ਉਸ ਦੀ ਮਾਂ ਖੁਸ਼ੀ ਵਿੱਚ ਫੋਨ ਚੱਕਦੀ ਹੋਈ ਕਹਿੰਦੀ ਹੈ, ਕਿਵੇਂ ਐ ਬੇਟਾ, ਕਿਵੇਂ ਐ ਤੂੰ ਅੱਜ ਇੰਨੇ ਦਿਨਾਂ ਬਾਅਦ ਯਾਦ ਕੀਤਾ? ਮੈਂ ਤਾਂ ਕਿੱਦਣ ਦਾ ਤੇਰੇ ਫੋਨ ਦਾ ਇੰਤਜ਼ਾਰ ਕਰ ਰਹੀ ਸੀ। ਕੱਲ੍ਹ ਮੈਂ ਫੋਨ ਕੀਤਾ ਸੀ ਤਾਂ ਨੂੰਹ ਨੇ ਚੱਕਿਆ ਸੀ। ਉਸ ਨੇ ਮੈਨੂੰ ਦੱਸਿਆ ਕਿ ਤੂੰ ਕਿਸੇ ਕੰਮ ਵਿੱਚ ਬਿਜ਼ੀ ਹੈਂ, ਇਸ ਲਈ ਉਹ ਗੱਲ ਨਹੀਂ ਕਰ ਸਕਦੇ। ਅੱਛਾ ਮਾਂ, ਤੁਸੀਂ ਫੋਨ ਕੀਤਾ ਸੀ? ਮੈਨੂੰ ਤਾਂ ਪਤਾ ਹੀ ਨਹੀਂ ਲੱਗਿਆ, ਨਾ ਹੀ ਮੈਨੂੰ ਜੋਤੀ ਨੇ ਦੱਸਿਆ। ਸੁਸ਼ਮਾ ਆਪਣੇ ਪੁੱਤ ਦੀ ਗੱਲ ਸੁਣ ਕੇ ਸਮਝ ਗਈ ਕਿ ਸ਼ਾਇਦ ਉਸ ਦੀ ਨੂੰਹ ਦੱਸਣਾ ਭੁੱਲ ਗਈ ਹੋਵੇਗੀ। ਬੇਟਾ, 2 ਦਿਨ ਬਾਅਦ ਮੇਰੇ ਪੋਤੇ ਨੂਰ ਦਾ ਜਨਮਦਿਨ ਆ ਰਿਹਾ ਹੈ। ਇਸ ਵਾਰ ਪਿੰਡ ਵਿੱਚ ਆ ਕੇ ਜਨਮਦਿਨ ਮਨਾ ਲਓ। ਮੈਨੂੰ ਤਾਂ ਬਹੁਤ ਸ਼ੌਂਕ ਹੈ ਆਪਣੇ ਪੋਤੇ ਦਾ ਜਨਮਦਿਨ ਧੂਮ-ਧਾਮ ਨਾਲ ਮਨਾਉਣ ਦਾ। ਮੇਰੇ ਗੁਆਂਢ ਵਿੱਚ ਨਿਰਮਲਾ ਨੇ ਆਪਣੇ ਪੋਤੇ ਦਾ ਜਨਮਦਿਨ ਬੜੀ ਹੀ ਧੂਮ-ਧਾਮ ਨਾਲ ਮਨਾਇਆ ਸੀ। ਉਹਨੇ ਸਾਰਿਆਂ ਨੂੰ ਬੁਲਾਇਆ ਸੀ। ਮੇਰਾ ਵੀ ਦਿਲ ਕਰਦਾ ਹੈ ਇਹ ਸਭ ਕੁਝ ਕਰਨ ਦਾ। ਜੋਤੀ ਵਿੱਕੀ ਦੇ ਕੋਲ ਹੀ ਖੜ੍ਹੀ ਸੀ। ਉਹ ਆਪਣੀ ਸੱਸ ਦੀ ਗੱਲ ਸੁਣ ਕੇ ਕਹਿੰਦੀ ਹੈ, ਪਿੰਡ ਵਿੱਚ ਕੀ ਰੱਖਿਆ ਹੈ ਜਨਮਦਿਨ ਮਨਾਉਣ ਨੂੰ? ਮੁਹੱਲੇ ਦੀਆਂ ਚਾਰ-ਪੰਜ ਬੁੜੀਆਂ ਨੂੰ ਬੁਲਾ ਕੇ ਢੋਲਕੀ ਵਜਾ ਲਵੇਂਗੀ ਤੇ ਤਿਲਕ ਕਰ ਦੇਵੇਂਗੀ, ਚਲੋ ਹੋ ਗਿਆ ਜਨਮਦਿਨ। ਤੁਹਾਨੂੰ ਕੀ ਪਤਾ ਹੈ ਅੱਜ-ਕੱਲ੍ਹ ਦੇ ਬੱਚਿਆਂ ਦੇ ਜਨਮਦਿਨ ਕਿਵੇਂ ਮਨਾਏ ਜਾਂਦੇ ਨੇ? ਵਿੱਕੀ ਗੁੱਸੇ ਵਿੱਚ ਕਹਿੰਦਾ ਹੈ, ਮਾਂ ਮੇਰੇ ਨਾਲ ਗੱਲ ਕਰ ਰਹੀ ਹੈ, ਤੇਰੇ ਨਾਲ ਨਹੀਂ, ਇਸ ਲਈ ਤੈਨੂੰ ਵਿੱਚ ਬੋਲਣ ਦੀ ਲੋੜ ਨਹੀਂ। ਮੈਂ ਮਾਂ ਨੂੰ ਇਹ ਕਹਿ ਰਿਹਾ ਸੀ ਕਿ ਇਸ ਵਾਰ ਨੂਰ ਦਾ ਜਨਮਦਿਨ ਇੱਧਰ ਹੀ ਮਨਾ ਲੈਂਦੇ ਹਾਂ। ਮੈਂ ਤੈਨੂੰ ਬੁਲਾਉਣ ਲਈ ਹੀ ਫੋਨ ਕੀਤਾ ਸੀ। ਅੱਗੇ ਕਦੇ ਮੌਕਾ ਮਿਲਿਆ ਤਾਂ ਨੂਰ ਦਾ ਜਨਮਦਿਨ ਤੁਹਾਡੇ ਕੋਲ ਪਿੰਡ ਜ਼ਰੂਰ ਮਨਾਵਾਂਗਾ। ਤੁਸੀਂ ਆਪਣੀ ਇਹ ਇੱਛਾ ਅਗਲੀ ਵਾਰ ਪੂਰੀ ਕਰ ਲੈਣਾ। ਅੱਛਾ ਬੇਟਾ, ਜਨਮਦਿਨ ਮਨਾ ਰਹੇ ਹੋ, ਇਹ ਤਾਂ ਬਹੁਤ ਵਧੀਆ ਗੱਲ ਹੈ। ਮਾਂ, ਮੈਂ ਜਨਮਦਿਨ ਦੀ ਤਿਆਰੀ ਕਰਨ ਲਈ 4 ਦਿਨਾਂ ਦੀ ਛੁੱਟੀ ਲਈ ਹੈ। ਕੱਲ੍ਹ ਨੂੰ ਸਵੇਰ ਦੇ ਟਾਈਮ ਮੈਂ ਤੁਹਾਨੂੰ ਲੈਣ ਆਵਾਂਗਾ, ਤੁਸੀਂ ਤਿਆਰ ਰਹਿਣਾ। ਸਾਡੇ ਸ਼ਹਿਰ ਤੋਂ ਪਿੰਡ 5 ਕਿਲੋਮੀਟਰ ਦੂਰ ਹੈ। ਸਵੇਰੇ 9 ਵਜੇ ਪਹੁੰਚ ਜਾਵਾਂਗਾ ਤੇ ਦੁਪਹਿਰ ਤੱਕ ਮੈਂ ਤੁਹਾਨੂੰ ਵਾਪਸ ਆਪਣੇ ਕੋਲ ਲੈ ਆਵਾਂਗਾ। ਉਹ ਇੰਨਾ ਕਹਿ ਕੇ ਫੋਨ ਕੱਟ ਦਿੰਦਾ ਹੈ। ਦੂਜੇ ਪਾਸੇ ਸੁਸ਼ਮਾ ਦੀ ਖੁਸ਼ੀ ਵਿੱਚ ਧਰਤੀ ਤੇ ਪੈਰ ਨਹੀਂ ਲੱਗ ਰਹੇ ਸੀ, ਕਿਉਂਕਿ ਉਸਦੇ ਪੁੱਤ ਨੇ ਪੋਤੇ ਦੇ ਜਨਮਦਿਨ ਲਈ ਉਸਨੂੰ ਬੁਲਾਇਆ ਹੈ। ਉਹ ਖੁਸ਼ੀ ਦੇ ਵਿੱਚ ਜਲਦੀ-ਜਲਦੀ ਕੰਮ ਕਰ ਰਹੀ ਸੀ। ਅੱਜ ਸੁਸ਼ਮਾ ਨੇ ਸਾਰੇ ਕੰਮ ਜਲਦੀ ਨਿਬੇੜ ਦਿੱਤੇ ਸੀ। ਵੈਸੇ ਤਾਂ ਉਹ ਹਮੇਸ਼ਾ ਗੋਡਿਆਂ ਵਿੱਚ ਦਰਦ ਦੀ ਸ਼ਿਕਾਇਤ ਕਰਦੀ ਰਹਿੰਦੀ ਸੀ, ਪਰ ਅੱਜ ਉਸਨੂੰ ਦਰਦ ਦਾ ਅਹਿਸਾਸ ਵੀ ਨਹੀਂ ਹੋ ਰਿਹਾ ਸੀ। ਸਾਰੇ ਕੰਮ ਫਟਾਫਟ ਕਰ ਲਏ, ਜਲਦੀ-ਜਲਦੀ ਕੜਾਹੀ ਚੜ੍ਹਾਈ ਤੇ ਆਪਣੇ ਪੋਤੇ ਲਈ ਬੇਸਣ ਦੇ ਲੱਡੂ ਬਣਾਉਣ ਲੱਗੀ। ਪਿਛਲੀ ਵਾਰ ਜਦੋਂ ਨੂਰ ਆਇਆ ਸੀ ਤਾਂ ਉਸਨੂੰ ਬੇਸਣ ਦੇ ਲੱਡੂ ਬਹੁਤ ਜ਼ਿਆਦਾ ਪਸੰਦ ਆਏ ਸੀ। ਉਹ ਪੂਰਾ ਦਿਨ ਇਹੀ ਕਹਿੰਦਾ ਫਿਰ ਰਿਹਾ ਸੀ ਕਿ ਦਾਦੀ, ਬੇਸਣ ਦੇ ਲੱਡੂ ਦੇ ਦਿਓ, ਬੇਸਣ ਦੇ ਲੱਡੂ ਦੇ ਦਿਓ। ਅਗਲੇ ਦਿਨ ਸੁਬਾਹ ਹੀ ਵਿੱਕੀ ਆਪਣੀ ਮਾਂ ਨੂੰ ਲੈਣ ਆ ਗਿਆ। ਮਾਂ ਜਲਦੀ-ਜਲਦੀ ਸਾਰੇ ਕੰਮ ਕਰਨ ਵਿੱਚ ਲੱਗੀ ਹੋਈ ਸੀ। ਆਪਣੀ ਮਾਂ ਨੂੰ ਇੰਨਾ ਖੁਸ਼ ਵੇਖ ਕੇ ਉਸਨੇ ਕਿਹਾ ਕਿ ਮਾਂ, ਜੇਕਰ ਮੇਰੇ ਕੋਲ ਜਾਣ ਦੀ ਤੈਨੂੰ ਇੰਨੀ ਹੀ ਖੁਸ਼ੀ ਹੁੰਦੀ ਹੈ ਤਾਂ ਫਿਰ ਮੇਰੇ ਕੋਲ ਕਿਉਂ ਨਹੀਂ ਰਹਿੰਦੀ? ਕਿੰਨੀ ਵਾਰ ਤਾਂ ਕਿਹਾ, ਪਰ ਤੂੰ ਹਰ ਵਾਰ ਮਨ੍ਹਾ ਕਰ ਦਿੰਦੀ ਹੈ। ਬੇਟੇ ਦੀ ਗੱਲ ਸੁਣ ਕੇ ਸੁਸ਼ਮਾ ਸੋਚਣ ਲੱਗਦੀ ਹੈ ਕਿ ਪੁੱਤ, ਤੂੰ ਤਾਂ ਚਾਹੁੰਦਾ ਹੈ ਕਿ ਤੇਰੀ ਮਾਂ ਤੇਰੇ ਕੋਲ ਰਹੇ, ਪਰ ਤੇਰੀ ਪਤਨੀ ਨਹੀਂ ਨਾ ਚਾਹੁੰਦੀ ਮੈਂ ਤੁਹਾਡੇ ਦੋਹਾਂ ਦੇ ਨਾਲ ਰਹਾਂ। ਪਿਛਲੀ ਵਾਰ ਜਦੋਂ ਤੁਸੀਂ ਦੋਵੇਂ ਘਰ ਆਏ ਸੀ ਤੇ ਮੈਨੂੰ ਆਪਣੇ ਨਾਲ ਚੱਲਣ ਲਈ ਕਿਹਾ ਸੀ ਤਾਂ ਜੋਤੀ ਨੇ ਮੇਰੀ ਵਜ੍ਹਾ ਨਾਲ ਤੇਰੇ ਨਾਲ ਕਿੰਨਾ ਝਗੜਾ ਕੀਤਾ ਸੀ। ਮੈਂ ਨਹੀਂ ਚਾਹੁੰਦੀ ਕਿ ਮੇਰੇ ਪੁੱਤਰ ਤੇ ਨੂੰਹ ਵਿੱਚ ਮੇਰੇ ਕਰਕੇ ਝਗੜਾ ਹੋਵੇ। ਮਾਂ, ਕੀ ਸੋਚਣ ਲੱਗ ਗਈ? ਬਸ ਕੁਝ ਨਹੀਂ ਪੁੱਤ, ਜਦੋਂ ਤੱਕ ਮੇਰੇ ਹੱਥ ਪੈਰ ਚੱਲਦੇ ਨੇ ਮੈਂ ਇੱਥੇ ਪਿੰਡ ਵਿੱਚ ਹੀ ਰਹਾਂਗੀ। ਜਦੋਂ ਮੇਰੇ ਹੱਥ ਪੈਰ ਨਹੀਂ ਚੱਲਣਗੇ ਤਾਂ ਉਦੋਂ ਤੁਸੀਂ ਮੈਨੂੰ ਆਪਣੇ ਸ਼ਹਿਰ ਲੈ ਜਾਣਾ। ਇੰਨਾ ਤਾਂ ਮੈਨੂੰ ਆਪਣੇ ਪੁੱਤ ਨੂੰਹ 'ਤੇ ਭਰੋਸਾ ਹੈ। ਵਿੱਕੀ ਪੁੱਤ, ਮੈਂ ਆਪਣੇ ਪੋਤੇ ਲਈ ਕੋਈ ਗਿਫਟ ਨਹੀਂ ਲੈ ਸਕੀ, ਇਸ ਲਈ ਤੂੰ ਮੈਨੂੰ ਬਾਜ਼ਾਰ ਲੈ ਜਾਣਾ। ਪਿੰਡਾਂ ਵਿੱਚ ਤਾਂ ਕੁਝ ਢੰਗ ਦਾ ਮਿਲਦਾ ਵੀ ਨਹੀਂ। ਜੇਕਰ ਇੱਥੋਂ ਮੈਂ ਛੋਟੀ-ਮੋਟੀ ਦੁਕਾਨ ਤੋਂ ਕੁਝ ਲੈ ਵੀ ਲਵਾਂਗੀ, ਪਤਾ ਨਹੀਂ ਨੂੰਹ ਨੂੰ ਪਸੰਦ ਆਵੇਗਾ ਜਾਂ ਨਹੀਂ। ਠੀਕ ਹੈ ਮਾਂ, ਤੁਸੀਂ ਇੱਥੋਂ ਕੁਝ ਨਾ ਖਰੀਦੋ, ਮੇਰੇ ਨਾਲ ਸ਼ਹਿਰ ਚੱਲੋ, ਮੈਂ ਤੁਹਾਨੂੰ ਬਾਜ਼ਾਰ ਲੈ ਜਾਵਾਂਗਾ। ਫਿਰ ਤੁਸੀਂ ਜੋ ਆਪਣੇ ਪੋਤੇ ਲਈ ਲੈਣਾ ਹੋਇਆ ਲੈ ਲਿਓ। ਇਸ ਤੋਂ ਬਾਅਦ ਵਿੱਕੀ ਆਪਣੀ ਮਾਂ ਨੂੰ ਲੈ ਕੇ ਸ਼ਹਿਰ ਨੂੰ ਚੱਲ ਪੈਂਦਾ ਹੈ। ਦੁਪਹਿਰ ਦੇ 3 ਵਜੇ ਤੱਕ ਦੋਨੇ ਘਰ ਪਹੁੰਚ ਜਾਂਦੇ ਨੇ। ਜਦੋਂ ਉਹ ਘਰ ਪਹੁੰਚਦੇ ਨੇ ਤਾਂ ਜੋਤੀ ਆਰਾਮ ਨਾਲ ਕਮਰੇ ਅੰਦਰ ਸੌਂ ਰਹੀ ਸੀ। ਕਾਫ਼ੀ ਦੇਰ ਤੱਕ ਦਰਵਾਜ਼ਾ ਖੜਕਾਉਣ ਤੋਂ ਬਾਅਦ ਜੋਤੀ ਬਾਹਰ ਨਿਕਲ ਕੇ ਆਉਂਦੀ ਹੈ ਤਾਂ ਫਾਰਮੈਲਟੀ ਲਈ ਸੁਸ਼ਮਾ ਦੇ ਪੈਰੀਂ ਹੱਥ ਲਾਉਂਦੀ ਹੈ, ਇਹ ਕਹਿ ਕੇ ਕਿ ਨੂਰ ਰੋ ਰਿਹਾ ਹੈ, ਉਸਨੂੰ ਵੇਖ ਕੇ ਆਉਂਦੀ ਹਾਂ। ਆਪਣੇ ਕਮਰੇ ਵਿੱਚ ਚਲੀ ਜਾਂਦੀ ਹੈ। ਮਾਂ, ਇੱਧਰ ਹਾਲ ਕਮਰੇ ਵਿੱਚ ਆ ਕੇ ਸੋਫੇ 'ਤੇ ਬੈਠ ਜਾਓ, ਮੈਂ ਤੁਹਾਡੇ ਲਈ ਚਾਹ ਪਾਣੀ ਲੈ ਕੇ ਆਉਂਦਾ ਹਾਂ। ਠੀਕ ਹੈ ਪੁੱਤ। ਸੁਸ਼ਮਾ ਸੋਫੇ 'ਤੇ ਬੈਠ ਜਾਂਦੀ ਹੈ ਤੇ ਵਿੱਕੀ ਪਹਿਲਾਂ ਮਾਂ ਲਈ ਪਾਣੀ ਲੈ ਕੇ ਆਉਂਦਾ ਹੈ ਤੇ ਫਿਰ ਚਾਹ ਬਣਾਉਣ ਲੱਗ ਪੈਂਦਾ ਹੈ।
ਕਮਰੇ ਵਿੱਚੋਂ ਜੋਤੀ ਦੀ ਆਵਾਜ਼ ਆਉਂਦੀ ਹੈ, "ਵਿੱਕੀ, ਜੇਕਰ ਚਾਹ ਬਣਾ ਰਹੇ ਹੋ ਤਾਂ ਮੇਰੇ ਲਈ ਵੀ ਬਣਾ ਲੈਣਾ। ਦਰਅਸਲ ਅੱਜ ਨੂਰ ਬੜਾ ਚਿੜਚਿੜਾ ਜਿਹਾ ਹੋ ਰਿਹਾ ਸੀ, ਮੈਨੂੰ ਆਉਣ ਨਹੀਂ ਦੇ ਰਿਹਾ।" ਵਿੱਕੀ ਕੁਝ ਨਹੀਂ ਕਹਿੰਦਾ ਤੇ ਤਿੰਨਾਂ ਲਈ ਚਾਹ ਬਣਾ ਲੈਂਦਾ ਹੈ। ਚਾਹ ਪੀਣ ਤੋਂ ਬਾਅਦ ਸੁਸ਼ਮਾ ਆਪਣੀ ਨੂੰਹ ਨੂੰ ਕਹਿੰਦੀ ਹੈ, "ਪੁੱਤ, ਜੇ ਨੂਰ ਨਹੀਂ ਸੁੱਤਾ ਤਾਂ ਉਹਨੂੰ ਮੇਰੇ ਕੋਲ ਭੇਜ ਦੇ, ਮੇਰਾ ਉਸਨੂੰ ਮਿਲਣ ਨੂੰ ਬੜਾ ਦਿਲ ਕਰ ਰਿਹਾ। ਹੋਰ ਤਾਂ ਹੋਰ ਮੈਂ ਉਸਦੇ ਮਨਪਸੰਦ ਬੇਸਣ ਦੇ ਲੱਡੂ ਵੀ ਬਣਾ ਕੇ ਲੈ ਕੇ ਆਈ ਹਾਂ।" "ਮਾਂ ਜੀ, ਉਹ ਬੜੀ ਮੁਸ਼ਕਲ ਨਾਲ ਸੁੱਤਾ ਹੈ, ਜਦੋਂ ਜਾਗ ਗਿਆ ਉਦੋਂ ਮਿਲ ਲੈਣਾ।" ਵਿੱਕੀ ਜੋਤੀ ਦੇ ਭੜਕੀਲੇ ਸੁਭਾਅ ਤੋਂ ਚੰਗੀ ਤਰ੍ਹਾਂ ਜਾਣੂ ਸੀ ਕਿ ਉਸਦਾ ਮੂੰਹ ਕਿਉਂ ਬਣਿਆ ਹੋਇਆ ਹੈ। ਉਸਨੂੰ ਪਤਾ ਸੀ ਕਿ ਇਸਨੂੰ ਮੇਰੀ ਮਾਂ ਦਾ ਘਰੇ ਆਉਣਾ ਪਸੰਦ ਨਹੀਂ। ਪਰ ਥੋੜ੍ਹੀ ਦੇਰ ਬਾਅਦ ਹੀ ਨੂਰ ਖੁਦ ਹੀ ਉੱਠ ਕੇ ਬਾਹਰ ਆ ਜਾਂਦਾ ਹੈ ਤੇ ਸਾਹਮਣੇ ਦਾਦੀ ਨੂੰ ਵੇਖ ਕੇ ਭੱਜ ਕੇ ਆ ਕੇ ਦਾਦੀ ਦੇ ਗਲ ਲੱਗ ਜਾਂਦਾ ਹੈ। "ਦਾਦੀ, ਤੁਸੀਂ ਕਦੋਂ ਆਏ? ਮੈਨੂੰ ਤਾਂ ਪਤਾ ਹੀ ਨਹੀਂ ਲੱਗਿਆ।" "ਬਸ ਪੁੱਤ, ਹੁਣੇ ਆਈ ਹਾਂ।" ਸੁਸ਼ਮਾ ਜੀ ਬੜੇ ਹੀ ਪਿਆਰ ਨਾਲ ਆਪਣੇ ਪੋਤੇ ਨੂੰ ਗਲ ਲਾਉਂਦੀ ਹੈ ਤੇ ਖੂਬ ਸਾਰਾ ਲਾਡ ਦੁਲਾਰ ਕਰਦੀ ਹੈ। ਫਿਰ ਡੱਬੇ ਵਿੱਚੋਂ ਬੇਸਣ ਦੇ ਲੱਡੂ ਕੱਢ ਕੇ ਪੋਤੇ ਨੂੰ ਦਿੰਦੀ ਹੈ ਤੇ ਕਹਿੰਦੀ, "ਆ ਲੈ ਪੁੱਤ ਬੇਸਣ ਦੇ ਲੱਡੂ, ਤੈਨੂੰ ਬਹੁਤ ਪਸੰਦ ਨੇ ਨਾ? ਮੈਂ ਤੇਰੇ ਲਈ ਕਿੰਨੇ ਸਾਰੇ ਲੱਡੂ ਬਣਾ ਕੇ ਲਿਆਈ ਹਾਂ।" ਨੂਰ ਇੱਕ ਵਾਰ ਵਿੱਚ ਹੀ ਸਾਰਾ ਲੱਡੂ ਮੂੰਹ ਵਿੱਚ ਪਾ ਲੈਂਦਾ ਹੈ ਤੇ ਫਿਰ ਦੋਨਾਂ ਹੱਥਾਂ ਵਿੱਚ ਇੱਕ ਇੱਕ ਲੱਡੂ ਹੋਰ ਫੜ ਲੈਂਦਾ ਹੈ। ਜੋਤੀ ਚਿੜਚਿੜੇ ਜਿਹੇ ਅੰਦਾਜ਼ ਵਿੱਚ ਕਹਿੰਦੀ ਹੈ, "ਮਾਂ ਜੀ, ਇਹਨੂੰ ਇੰਨੇ ਲੱਡੂ ਨਾ ਖਵਾਓ, ਇਹਦਾ ਪੇਟ ਖਰਾਬ ਹੋ ਜਾਵੇਗਾ। ਜੇਕਰ ਇੰਨਾ ਮਿੱਠਾ ਖਾਵੇਗਾ ਤਾਂ ਉਸਦਾ ਪੇਟ ਦਰਦ ਕਰੇਗਾ।" ਫਿਰ ਨੂਰ ਦੇ ਦੋਵੇਂ ਹੱਥਾਂ ਵਿੱਚੋਂ ਲੱਡੂ ਖੋਹ ਕੇ ਡੱਬੇ ਵਿੱਚ ਰੱਖ ਦਿੰਦੀ ਹੈ। ਨੂਰ ਰੋਣ ਲੱਗਦਾ ਹੈ, ਪਰ ਜੋਤੀ ਉਸਦੀ ਇੱਕ ਵੀ ਗੱਲ ਨਹੀਂ ਸੁਣਦੀ। ਵਿੱਕੀ ਨੂੰ ਜੋਤੀ ਦਾ ਇਹ ਵਿਵਹਾਰ ਬਿਲਕੁਲ ਪਸੰਦ ਨਹੀਂ ਆਉਂਦਾ। ਉਹ ਕੁਝ ਕਹਿਣ ਲਈ ਜੋਤੀ ਨੂੰ ਕਮਰੇ ਵਿੱਚ ਲੈ ਕੇ ਆਉਂਦਾ ਹੈ, ਪਰ ਜੋਤੀ ਪਹਿਲਾਂ ਹੀ ਹੜਬੜਾਉਣ ਲੱਗ ਪੈਂਦੀ ਹੈ। ਕਹਿੰਦੀ ਹੈ, "ਮੈਂ ਇਸੇ ਲਈ ਤੇਰੀ ਮਾਂ ਨੂੰ ਇੱਥੇ ਨਹੀਂ ਬੁਲਾਉਂਦੀ, ਇਹ ਤਾਂ ਮੇਰੇ ਬੇਟੇ ਨੂੰ ਵਿਗਾੜ ਕੇ ਰੱਖ ਦੇਵੇਗੀ। ਇੰਨੇ ਸਾਰੇ ਮਿੱਠੇ ਲੱਡੂ ਖਾਣ ਨੂੰ ਦੇਣ ਦੀ ਕੀ ਲੋੜ ਸੀ? ਕੱਲ੍ਹ ਨੂੰ ਜੇਕਰ ਦੰਦਾਂ ਵਿੱਚ ਦਰਦ ਹੋਣ ਲੱਗ ਪਿਆ ਤਾਂ ਹਸਪਤਾਲ ਲੈ ਕੇ ਜਾਣਾ ਪਵੇਗਾ।" ਵਿੱਕੀ ਜੋਤੀ ਦੀ ਗੱਲ ਨੂੰ ਵਿੱਚੋਂ ਹੀ ਕੱਟਦੇ ਹੋਏ ਕਹਿੰਦਾ, "ਕਿਹੋ ਜਿਹੀਆਂ ਗੱਲਾਂ ਕਰ ਰਹੀ ਹੈ ਜੋਤੀ? ਮਾਂ ਘਰ ਦੇ ਘਿਓ ਦੇ ਲੱਡੂ ਬਣਾ ਕੇ ਲਿਆਈ ਹੈ, ਉਹ ਖਾਣ ਨਾਲ ਦੰਦਾਂ ਵਿੱਚ ਦਰਦ ਨਹੀਂ ਹੋਣ ਲੱਗ ਜਾਵੇਗਾ। ਪਰ ਜੋ ਤੂੰ ਸੁਬਾਹ ਸ਼ਾਮ ਉਸਨੂੰ ਚਾਕਲੇਟ ਖਵਾਉਂਦੀ ਰਹਿੰਦੀ ਐ, ਉਹਦੇ ਨਾਲ ਕੁਝ ਨਹੀਂ ਹੁੰਦਾ। ਸੱਚ ਦੱਸਾਂ, ਦੰਦ ਸਿਰਫ ਚਾਕਲੇਟ ਖਾਣ ਨਾਲ ਹੀ ਖਰਾਬ ਹੁੰਦੇ ਨੇ, ਨਾ ਕਿ ਲੱਡੂ ਖਾਣ ਨਾਲ। ਤੈਨੂੰ ਤਾਂ ਬਸ ਮੂਡ ਖਰਾਬ ਕਰਨ ਦਾ ਮੌਕਾ ਚਾਹੀਦਾ ਹੈ। ਮਾਂ ਨੂੰ ਭੁੱਖ ਲੱਗੀ ਹੈ, ਸਾਡੇ ਦੋਨਾਂ ਲਈ ਰੋਟੀ ਪਾਣੀ ਦਾ ਪ੍ਰਬੰਧ ਕਰ।" ਹੈਰਾਨ ਹੁੰਦੇ ਹੋਏ ਜੋਤੀ ਕਹਿੰਦੀ ਹੈ, "ਕੀ ਤੁਸੀਂ ਦੋਵੇਂ ਪਿੰਡ ਤੋਂ ਖਾਣਾ ਨਹੀਂ ਖਾ ਕੇ ਆਏ? ਮੈਂ ਤਾਂ ਆਪਣਾ ਤੇ ਨੂਰ ਦਾ ਖਾਣਾ ਹੀ ਬਣਾਇਆ ਸੀ, ਤੁਹਾਡਾ ਖਾਣਾ ਨਹੀਂ ਬਣਾਇਆ ਸੀ। ਮੈਨੂੰ ਲੱਗਾ ਕਿ ਤੁਸੀਂ ਪਿੰਡੋਂ ਖਾ ਕੇ ਆਉਂਗੇ।" ਜੋਤੀ, ਇੰਨਾ ਤਾਂ ਤੈਨੂੰ ਸਮਝਣਾ ਚਾਹੀਦਾ ਹੈ ਕਿ ਮੈਂ ਮਾਂ ਨੂੰ ਲੈ ਕੇ ਪਿੰਡੋਂ 12 ਵਜੇ ਤੁਰਿਆ ਸੀ। ਜੇਕਰ ਮਾਂ ਖਾਣਾ ਬਣਾਉਣ ਲੱਗ ਜਾਂਦੀ ਤਾਂ ਸਾਨੂੰ ਆਉਂਦਿਆਂ ਨੂੰ ਰਾਤ ਹੋ ਜਾਣੀ ਸੀ। ਤੇਰੇ ਆਲਸ ਦੀ ਵੀ ਹੱਦ ਹੋ ਗਈ, ਥੋੜ੍ਹੀ ਜਿਹੀ ਵੀ ਸੈਂਸ ਨਹੀਂ ਹੈ ਤੇਰੇ 'ਚ। ਜਦੋਂ ਅਸੀਂ ਪਿੰਡ ਤੋਂ ਆਵਾਂਗੇ ਤਾਂ ਖਾਣਾ ਤਾਂ ਖਾਵਾਂਗੇ ਹੀ। ਸਿਰਫ ਆਪਣੇ ਆਲਸ ਦੀ ਵਜ੍ਹਾ ਨਾਲ ਹੀ ਤੂੰ ਖਾਣਾ ਨਹੀਂ ਬਣਾਇਆ।
ਇਹ ਗੱਲ ਸੁਣਦੇ ਹੀ ਜੋਤੀ ਭੜਕ ਜਾਂਦੀ ਹੈ, "ਹਾਂ ਹਾਂ, ਹੁਣ ਤੇਰੀ ਮਾਂ ਆ ਗਈ ਨਾ, ਹੁਣ ਰੋਜ਼ ਕੋਈ ਨਾ ਕੋਈ ਗੱਲ ਨੂੰ ਲੈ ਕੇ ਮੇਰੇ ਨਾਲ ਲੜਾਈ ਹੀ ਕਰੋਗੇ।" ਆਪਣੀ ਨੂੰਹ ਦੀ ਆਵਾਜ਼ ਸੁਣ ਕੇ ਸੁਸ਼ਮਾ ਆਵਾਜ਼ ਦਿੰਦੇ ਹੋਏ ਕਹਿੰਦੀ ਹੈ, "ਬੇਟਾ, ਮੈਨੂੰ ਬਿਲਕੁਲ ਵੀ ਭੁੱਖ ਨਹੀਂ, ਵੈਸੇ ਵੀ 2 ਦਿਨਾਂ ਤੋਂ ਮੇਰਾ ਪੇਟ ਠੀਕ ਨਹੀਂ, ਮੈਂ ਖਾਣਾ ਨਹੀਂ ਖਾਵਾਂਗੀ। ਸਵੇਰੇ ਨਾਸ਼ਤਾ ਵੀ ਬਹੁਤ ਭਾਰੀ ਕਰ ਲਿਆ ਸੀ। ਮੈਂ ਤਾਂ ਥੋੜ੍ਹਾ ਬੇਸਣ ਦਾ ਲੱਡੂ ਖਾ ਲਵਾਂਗੀ ਤੇ ਪਾਣੀ ਪੀ ਲਵਾਂਗੀ। ਮੈਂ ਤਾਂ ਬਸ ਹੁਣ ਰਾਤ ਨੂੰ ਹੀ ਖਾਣਾ ਖਾਵਾਂਗੀ।" ਕਿਤੇ ਨੂੰਹ ਪੁੱਤ ਵਿੱਚ ਲੜਾਈ ਨਾ ਹੋ ਜਾਵੇ, ਇਸ ਲਈ ਸੁਸ਼ਮਾ ਨੇ ਖਾਣਾ ਖਾਣ ਤੋਂ ਇਨਕਾਰ ਕਰ ਦਿੱਤਾ। ਦੂਜੇ ਦਿਨ ਜੋਤੀ ਆਪਣੇ ਪਤੀ ਨੂੰ ਕਹਿੰਦੀ ਹੈ, "ਅੱਜ ਮੈਨੂੰ ਬਾਜ਼ਾਰ ਲੈ ਕੇ ਜਾਓ, ਕੁਝ ਸ਼ਾਪਿੰਗ ਕਰਨੀ ਹੈ।" ਵਿੱਕੀ ਖੁਸ਼ੀ ਵਿੱਚ ਕਹਿੰਦਾ, "ਠੀਕ ਹੈ ਜੋਤੀ, ਤਿਆਰ ਹੋ ਜਾਓ। ਵੈਸੇ ਵੀ ਮੈਂ ਇੱਕ ਹਫ਼ਤੇ ਤੋਂ ਕੰਮ ਵਿੱਚ ਬਿਜ਼ੀ ਸੀ, ਇਸ ਲਈ ਜਨਮਦਿਨ ਦੀ ਬਿਲਕੁਲ ਵੀ ਤਿਆਰੀ ਨਹੀਂ ਹੋ ਪਾਈ। ਸਾਰਿਆਂ ਨੂੰ ਸੱਦਾ ਤਾਂ ਦੇ ਦਿੱਤਾ, ਪਰ ਆਪਣੀ ਤਿਆਰੀ ਹਜੇ ਅਧੂਰੀ ਹੈ। ਅਸੀਂ ਪਾਰਟੀ ਲਈ ਜੋ ਹੋਟਲ ਬੁੱਕ ਕੀਤਾ ਸੀ, ਇੱਕ ਵਾਰੀ ਉਸ ਦਾ ਮੈਨਿਊ ਵੀ ਡਿਸਕਸ ਕਰ ਲਵਾਂਗੇ। ਜੋ ਸ਼ਾਪਿੰਗ ਕਰਨੀ ਹੈ ਕਰ ਲੈਣਾ।" "ਮਾਂ ਜੀ, ਮੈਂ ਸੁਬਾਹ ਦਾ ਨਾਸ਼ਤਾ ਤਾਂ ਬਣਾ ਲਿਆ, ਦੁਪਹਿਰ ਦਾ ਖਾਣਾ ਤੁਸੀਂ ਬਣਾ ਲੈਣਾ। ਮੇਰਾ ਤਾਂ ਅੱਜ ਸਾਰਾ ਦਿਨ ਸ਼ਾਪਿੰਗ ਵਿੱਚ ਹੀ ਨਿਕਲ ਜਾਵੇਗਾ।" ਸੁਸ਼ਮਾ ਨੇ ਕਿਹਾ, "ਕੋਈ ਗੱਲ ਨਹੀਂ ਪੁੱਤ, ਮੈਂ ਘਰ ਵਿੱਚ ਆ ਗਈ ਹਾਂ, ਸਭ ਸੰਭਾਲ ਲਵਾਂਗੀ।" ਜਿਵੇਂ ਹੀ ਨੂੰਹ ਤੇ ਪੁੱਤ ਸ਼ਾਪਿੰਗ ਲਈ ਘਰੋਂ ਤੁਰਨ ਲੱਗਦੇ ਨੇ ਤਾਂ ਸੁਸ਼ਮਾ ਦੀ ਯਾਦ ਆ ਜਾਂਦਾ ਹੈ ਕਿ ਉਸਨੇ ਵੀ ਆਪਣੇ ਪੋਤੇ ਲਈ ਕੋਈ ਗਿਫਟ ਲੈਣਾ ਹੈ, ਤਾਂ ਉਹ ਆਪਣੇ ਪੁੱਤਰ ਨੂੰ ਕਹਿੰਦੀ ਹੈ, "ਬੇਟਾ, ਮੈਂ ਵੀ ਨੂਰ ਲਈ ਕੁਝ ਲੈਣਾ ਸੀ।" ਇਹ ਸੁਣ ਕੇ ਉਸਦੀ ਨੂੰਹ ਇੱਕਦਮ ਬੋਲਦੀ ਹੈ, "ਮਾਂ ਜੀ, ਪੈਸੇ ਦੇ ਦਿਓ, ਅਸੀਂ ਬਾਜ਼ਾਰ ਵਿੱਚੋਂ ਉਸਦੀ ਪਸੰਦ ਦਾ ਸਮਾਨ ਲੈ ਆਵਾਂਗੇ, ਤੁਹਾਨੂੰ ਸਾਡੇ ਨਾਲ ਆਉਣ ਦੀ ਕੋਈ ਲੋੜ ਨਹੀਂ।" "ਬੇਟਾ, ਮੈਂ ਤਾਂ ਨਾਲ ਆਉਣ ਦੀ ਗੱਲ ਵੀ ਨਹੀਂ ਕੀਤੀ, ਵੈਸੇ ਵੀ ਨੂਰ ਲਈ ਇੱਕ ਗਿਫਟ ਲੈਣਾ ਸੀ। ਜੇਕਰ ਤੁਸੀਂ ਉਸਦੀ ਪਸੰਦ ਦਾ ਗਿਫਟ ਲੈ ਆਉਂਦੇ ਹੋ ਤਾਂ ਮੈਂ ਤੁਹਾਨੂੰ ਪੈਸੇ ਦੇ ਦਿੰਦੀ ਹਾਂ। ਇਸ ਤੋਂ ਵਧੀਆ ਹੋਰ ਕੀ ਹੋ ਸਕਦਾ ਹੈ?" "ਪਰ ਮਾਂ, ਤੁਸੀਂ ਮੈਨੂੰ ਕਿਹਾ ਸੀ ਕਿ ਤੁਸੀਂ ਨੂਰ ਲਈ ਗਿਫਟ ਲੈਣ ਚੱਲੋਗੇ।" ਘਰ ਵਿੱਚ ਗੱਲ ਨਾ ਵਧੇ, ਇਸ ਲਈ ਉਸਨੇ ਕਿਹਾ, ਜੇਕਰ ਨੂੰਹ ਉਸਦੀ ਪਸੰਦ ਦਾ ਗਿਫਟ ਲੈ ਆਵੇਗੀ ਤਾਂ ਉਸ ਤੋਂ ਵਧੀਆ ਕੀ ਗੱਲ ਹੈ। ਇੰਨਾ ਕਹਿ ਕੇ ਸੁਸ਼ਮਾ ਆਪਣੀ ਨੂੰਹ ਦੇ ਹੱਥ ਵਿੱਚ 2000 ਰੁਪਏ ਫੜਾ ਦਿੰਦੀ ਹੈ। ਅਗਲੇ ਦਿਨ ਉਸਦੇ ਪੋਤੇ ਦਾ ਜਨਮਦਿਨ ਸੀ। ਧੂਮ-ਧਾਮ ਨਾਲ ਜਨਮਦਿਨ ਦੀ ਤਿਆਰੀ ਚੱਲ ਰਹੀ ਸੀ। ਪੂਰੇ ਵਿਹੜੇ ਵਿੱਚ ਨੂਰ ਉਛਲ-ਕੁੱਦ ਕਰਦਾ ਫਿਰਦਾ ਸੀ। ਕਦੇ ਦਾਦੀ ਦੀ ਗੋਦੀ ਵਿੱਚ ਬੈਠ ਜਾਂਦਾ, ਕਦੇ ਆਪਣੇ ਪਾਪਾ ਦੇ ਮੋਢਿਆਂ 'ਤੇ ਚੜ੍ਹ ਜਾਂਦਾ। ਵਿੱਕੀ ਆਪਣੇ ਦਫ਼ਤਰ ਦੇ ਸਟਾਫ ਨੂੰ ਵੀ ਬੁਲਾਉਂਦਾ ਹੈ। ਸਾਰੇ ਰਿਸ਼ਤੇਦਾਰ ਵੀ ਆਏ ਹੋਏ ਸੀ ਤੇ ਨਾਲ ਹੀ ਜੋਤੀ ਦੇ ਪੇਕਿਆਂ ਤੋਂ ਕੁਝ ਲੋਕ ਆਏ ਹੋਏ ਸੀ। ਸ਼ਾਮ ਹੁੰਦੇ ਸਾਰ ਲੋਕਾਂ ਦਾ ਆਉਣਾ-ਜਾਣਾ ਸ਼ੁਰੂ ਹੋ ਗਿਆ। ਸੁਸ਼ਮਾ ਹਾਲ ਵਿੱਚ ਜਾਣ ਦੀ ਤਿਆਰ ਹੀ ਸੀ, ਉਦੋਂ ਹੀ ਦੌੜਦਾ-ਦੌੜਦਾ ਨੂਰ ਆਉਂਦਾ ਹੈ ਤੇ ਉਸਦੇ ਕੱਪੜਿਆਂ 'ਤੇ ਕੋਲਡ ਡਰਿੰਕ ਡੋਲ੍ਹ ਦਿੰਦਾ ਹੈ। ਸੁਸ਼ਮਾ ਦੀ ਫਿੱਕੇ ਰੰਗ ਦੀ ਸਾੜੀ ਉੱਪਰ ਕੋਲਡ ਡਰਿੰਕ ਦੇ ਦਾਗ ਲੱਗ ਜਾਂਦੇ ਨੇ। ਪਾਣੀ ਨਾਲ ਧੋਣ ਤੋਂ ਬਾਅਦ ਵੀ ਉਹ ਦਾਗ ਨਹੀਂ ਜਾ ਰਹੇ ਸੀ। ਸੁਸ਼ਮਾ ਨੂੰਹ ਕੋਲ ਜਾਂਦੀ ਹੈ ਤੇ ਕਹਿੰਦੀ ਹੈ, "ਪੁੱਤ, ਮੇਰੀ ਪੂਰੀ ਸਾੜੀ ਗੰਦੀ ਹੋ ਗਈ। ਇਹੋ ਜਿਹੀ ਸਾੜੀ ਮੇਰੇ ਕੋਲ ਹੋਰ ਕੋਈ ਨਹੀਂ। ਜੇਕਰ ਤੇਰੇ ਕੋਲ ਕੋਈ ਸਾੜੀ ਹੈ ਤਾਂ ਮੈਨੂੰ ਦੇ ਦੇ। ਇੰਨੀ ਜਲਦੀ ਤਾਂ ਮੈਂ ਬਾਜ਼ਾਰ ਵਿੱਚੋਂ ਖਰੀਦ ਕੇ ਵੀ ਨਹੀਂ ਲੈ ਕੇ ਆ ਸਕਦੀ।"
ਮਾਂ ਜੀ, ਮੇਰੀਆਂ ਸਾੜੀਆਂ ਤੁਹਾਡੀਆਂ ਸਾੜੀਆਂ ਵਾਂਗੂ ਸਸਤੀਆਂ ਨਹੀਂ ਹਨ। ਮੇਰੀ ਹਰ ਇੱਕ ਸਾੜੀ ਡਰਾਈ ਕਲੀਨ ਹੋ ਕੇ ਆਉਂਦੀ ਹੈ। ਤੁਹਾਨੂੰ ਸਾੜੀ ਪਾਉਣ ਦਾ ਹਿਸਾਬ ਵੀ ਨਹੀਂ ਆ। ਆਪਣੇ ਕੱਪੜਿਆਂ 'ਤੇ ਕੋਲਡ ਡਰਿੰਕ ਡੋਲ੍ਹ ਲਈ। ਹਾਲੇ ਤਾਂ ਫੰਕਸ਼ਨ ਸ਼ੁਰੂ ਵੀ ਨਹੀਂ ਹੋਇਆ। ਸੋਚੋ, ਪੂਰੇ ਫੰਕਸ਼ਨ ਵਿੱਚ ਮੇਰੀ ਸਾੜੀ ਪਾਓਗੇ ਤਾਂ ਕੀ ਹਾਲ ਕਰ ਦਿਓਗੇ। ਦਰਵਾਜ਼ੇ 'ਤੇ ਖੜ੍ਹਾ ਹੋਇਆ ਵਿੱਕੀ ਆਪਣੀ ਪਤਨੀ ਤੇ ਮਾਂ ਦੀਆਂ ਸਾਰੀਆਂ ਗੱਲਾਂ ਸੁਣ ਲੈਂਦਾ ਹੈ। ਜਲਦੀ ਨਾਲ ਉਹ ਨੇੜੇ ਦੀ ਦੁਕਾਨ 'ਤੇ ਜਾਂਦਾ ਹੈ ਤੇ ਆਪਣੀ ਮਾਂ ਲਈ ਇੱਕ ਸਾੜੀ ਲੈ ਆਉਂਦਾ ਹੈ। ਜਦੋਂ ਵਾਪਸ ਆਇਆ ਤਾਂ ਜੋਤੀ ਵਿੱਕੀ ਦੇ ਹੱਥਾਂ ਵਿੱਚ ਇੱਕ ਪੈਕਟ ਵੇਖਦੀ ਹੈ ਤੇ ਪੁੱਛਦੀ ਹੈ ਕਿ ਇਸ ਵਿੱਚ ਕੀ ਹੈ। ਵਿੱਕੀ ਕਹਿੰਦਾ ਹੈ, ਤੁਸੀਂ ਜਲਦੀ ਨਾਲ ਗੈਸਟ ਹਾਊਸ ਵਿੱਚ ਪਹੁੰਚ ਜਾਓ, ਉੱਧਰ ਸਾਰੇ ਰਿਸ਼ਤੇਦਾਰ ਆਉਣੇ ਸ਼ੁਰੂ ਹੋ ਗਏ ਨੇ। ਉਹਨਾਂ ਦਾ ਸਵਾਗਤ ਕਰਨ ਲਈ ਉੱਥੇ ਕੋਈ ਤਾਂ ਹੋਣਾ ਚਾਹੀਦਾ ਹੈ। ਜੋਤੀ ਨੂੰ ਫਟਾਫਟ ਕਾਰ ਵਿੱਚ ਬਿਠਾ ਦਿੰਦਾ ਹੈ ਤੇ ਮਾਂ ਨੂੰ ਮੈਂ ਬਾਅਦ ਵਿੱਚ ਲੈ ਕੇ ਆਉਂਦਾ ਹਾਂ। ਤਾਂ ਜੋਤੀ ਨੇ ਕਿਹਾ, ਸਾਰਾ ਘਰ ਚੰਗੀ ਤਰ੍ਹਾਂ ਲੌਕ ਕਰ ਦੇਣਾ। ਹਾਂ, ਚੰਗੀ ਤਰ੍ਹਾਂ ਲੌਕ ਕਰਕੇ ਹੀ ਆਵਾਂਗਾ, ਬੇਫਿਕਰ ਰਹਿ। ਫੇਰ ਵਿੱਕੀ ਸਾੜੀ ਵਾਲਾ ਪੈਕਟ ਆਪਣੀ ਮਾਂ ਨੂੰ ਦਿੰਦਾ ਹੈ ਤੇ ਕਹਿੰਦਾ, ਮਾਂ, ਜਲਦੀ ਨਾਲ ਸਾੜੀ ਪਹਿਨ ਲਓ, ਮੈਂ ਤੁਹਾਡੇ ਲਈ ਨਵੀਂ ਸਾੜੀ ਲੈ ਕੇ ਆਇਆ ਹਾਂ। ਕਾਰ ਵਿੱਚ ਬੈਠੀ ਜੋਤੀ ਸਭ ਕੁਝ ਦੇਖ ਲੈਂਦੀ ਹੈ ਤੇ ਗੁੱਸੇ ਨਾਲ ਅੱਗ ਬਗੂਲਾ ਹੋ ਜਾਂਦੀ ਹੈ। ਉਹ ਕਾਰ ਵਿੱਚੋਂ ਉਤਰ ਕੇ ਸਿੱਧਾ ਅੰਦਰ ਜਾਂਦੀ ਹੈ ਤੇ ਉਸ ਪੈਕਟ ਵਿੱਚੋਂ ਸਾੜੀ ਕੱਢ ਕੇ ਕਹਿੰਦੀ ਹੈ, ਵਿੱਕੀ, ਮਾਂ ਲਈ ਨਵੀਂ ਸਾੜੀ ਖਰੀਦ ਕੇ ਲੈ ਕੇ ਆਏ ਹੋ? ਇੱਕ ਵਾਰ ਵੀ ਨਹੀਂ ਮੈਨੂੰ ਪੁੱਛਿਆ। ਬਹੁਤ ਮਾਂ ਮਾਂ ਕਰਦੇ ਹੋ, ਹਮੇਸ਼ਾ ਮਾਂ ਦੇ ਬੱਚੇ ਬਣੇ ਰਹਿੰਦੇ ਹੋ। ਜੇਕਰ ਇਹ ਸਭ ਕੁਝ ਆਪਣੀ ਮਾਂ ਲਈ ਹੀ ਕਰਨਾ ਸੀ ਤਾਂ ਮੇਰੇ ਨਾਲ ਵਿਆਹ ਕਿਉਂ ਕਰਾਇਆ? ਜੇਕਰ ਮਾਂ ਦੀਆਂ ਸਾਰੀਆਂ ਗੱਲਾਂ ਮੰਨਣੀਆਂ ਸੀ ਤਾਂ ਮੇਰੀ ਕੀ ਲੋੜ ਸੀ? ਜੋਤੀ, ਇਹ ਤੂੰ ਕਿਹੋ ਜਿਹੀਆਂ ਗੱਲਾਂ ਕਰ ਰਹੀ ਹੈ? ਤੂੰ ਆਪਣੀ ਜਗ੍ਹਾ ਹੈ ਤੇ ਮਾਂ ਆਪਣੀ ਜਗ੍ਹਾ ਹੈ। ਤੈਨੂੰ ਕੋਈ ਵੀ ਚੀਜ਼ ਖਰੀਦਣ ਤੋਂ ਮਾਂ ਨੇ ਕਦੇ ਮਨ੍ਹਾ ਨਹੀਂ ਕੀਤਾ। ਕੱਲ੍ਹ ਜਿੰਨੀ ਤੂੰ ਖਰੀਦਦਾਰੀ ਕਰਨੀ ਸੀ ਤੈਨੂੰ ਕਰਵਾਈ। ਮੈਨੂੰ ਦੱਸ, ਮੈਂ ਤੈਨੂੰ ਇੱਕ ਵਾਰ ਵੀ ਮਨ੍ਹਾ ਕੀਤਾ? ਪਰ ਅੱਜ ਜਦੋਂ ਮੈਂ ਮਾਂ ਲਈ ਕੁਝ ਪੈਸਿਆਂ ਦੀ ਇੱਕ ਸਾੜੀ ਲੈ ਆਇਆ ਤਾਂ ਤੂੰ ਇੰਨਾ ਕਿਉਂ ਭੜਕ ਰਹੀ ਹੈ? ਜਦੋਂ ਕਿ ਕੱਲ੍ਹ ਤੂੰ ਪੂਰੇ 40,000 ਦੀ ਸ਼ਾਪਿੰਗ ਕੀਤੀ ਆ। ਮਾਂ ਨੇ ਤਾਂ ਕੁਝ ਕਿਹਾ ਨਹੀਂ। ਘਰ ਵਿੱਚ ਆਰਾਮ ਨਾਲ ਰਹਿਣਾ ਸਿੱਖ ਲੈ, ਹਰ ਗੱਲ 'ਤੇ ਝਗੜਾ ਨਾ ਕਰਿਆ ਕਰ। ਮਾਂ ਮਾਂ ਹੁੰਦੀ ਹੈ ਤੇ ਪਤਨੀ ਪਤਨੀ ਹੁੰਦੀ ਹੈ। ਮੈਂ ਆਪਣੇ ਦੋਨੇ ਫਰਜ਼ ਚੰਗੀ ਤਰ੍ਹਾਂ ਨਿਭਾਉਣ ਦੀ ਕੋਸ਼ਿਸ਼ ਕਰ ਰਿਹਾ ਹਾਂ। ਜੇਕਰ ਤੇਰੇ ਕੋਲ ਕਿਸੇ ਗੱਲ ਦੀ ਕਮੀ ਰਹਿ ਜਾਂਦੀ ਹੈ ਤਾਂ ਤੂੰ ਮੈਨੂੰ ਸ਼ਿਕਾਇਤਾਂ ਕਰਨ ਲੱਗ ਪੈਂਦੀ ਹੈ। ਇੰਨੇ ਚੰਗੇ ਮੌਕੇ 'ਤੇ ਨੂੰਹ ਪੁੱਤ ਵਿੱਚ ਫਿਰ ਤੋਂ ਬਹਿਸ ਹੋਣ ਲੱਗੀ ਸੀ। ਇਹ ਵੇਖ ਕੇ ਸੁਸ਼ਮਾ ਨੂੰ ਬਹੁਤ ਦੁੱਖ ਹੁੰਦਾ ਹੈ ਤੇ ਉਹ ਸਾੜੀ ਨੂੰ ਇੱਕ ਪਾਸੇ ਰੱਖਦੇ ਹੋਏ ਕਹਿੰਦੀ ਹੈ, ਬੇਟਾ, ਇਹ ਸਾੜੀ ਸੁੱਕ ਗਈ ਹੈ। ਹੁਣ ਮੈਨੂੰ ਇਹ ਸਾੜੀ ਪਹਿਨਣ ਵਿੱਚ ਕੋਈ ਮੁਸ਼ਕਲ ਨਹੀਂ। ਤੂੰ ਇਹ ਸਾੜੀ ਨੂੰਹ ਨੂੰ ਦੇ ਦੇ। ਨਹੀਂ ਮਾਂ, ਇਹ ਸਾੜੀ ਮੈਂ ਤੇਰੇ ਲਈ ਲੈ ਕੇ ਆਇਆ ਹਾਂ, ਤੁਸੀਂ ਹੀ ਪਹਿਨੋਗੇ। ਮੈਂ ਪੈਸੇ ਕਮਾਉਂਦਾ ਹਾਂ ਤਾਂ ਕੀ ਮੈਂ ਆਪਣੀ ਮਾਂ ਨੂੰ ਇੱਕ ਸਾੜੀ ਵੀ ਨਹੀਂ ਲੈ ਕੇ ਦੇ ਸਕਦਾ?
ਜਦੋਂ ਮੈਂ ਆਪਣੀ ਪਤਨੀ ਨੂੰ ਲੱਖਾਂ ਦੀ ਸ਼ਾਪਿੰਗ ਕਰਾਉਂਦਾ ਹਾਂ ਤਾਂ ਮਾਂ ਤੁਸੀਂ ਕੁਝ ਨਹੀਂ ਕਹਿੰਦੇ। ਇਹ ਗੱਲ ਜੋਤੀ ਨੂੰ ਸਮਝਣੀ ਪਵੇਗੀ। ਮੈਂ ਖੁਸ਼ੀ-ਖੁਸ਼ੀ ਉਸ ਦੀਆਂ ਸਾਰੀਆਂ ਫਰਮਾਇਸ਼ਾਂ ਪੂਰੀਆਂ ਕਰਦਾ ਹਾਂ, ਪਰ ਉਸ ਨੂੰ ਇਹ ਦਿਖਾਈ ਨਹੀਂ ਦਿੰਦਾ। ਮਾਂ, ਮੈਂ ਇਹ ਇੱਕ ਸਾੜੀ ਲੈ ਆਇਆ ਤਾਂ ਉਸ ਨੂੰ ਬੁਰਾ ਲੱਗਾ। ਜੋਤੀ ਨੂੰ ਆਪਣਾ ਸੁਭਾਅ ਬਦਲਣਾ ਪਵੇਗਾ। ਇਹੋ ਜਿਹਾ ਸੁਭਾਅ ਮੈਨੂੰ ਬਿਲਕੁਲ ਵੀ ਪਸੰਦ ਨਹੀਂ ਹੈ। ਫਿਰ ਸੁਸ਼ਮਾ ਜਿਵੇਂ ਤਿਵੇਂ ਕਰਕੇ ਗੱਲ ਨੂੰ ਸ਼ਾਂਤ ਕਰਦੀ ਹੈ। ਨੂੰਹ ਨੂੰ ਗੈਸਟ ਹਾਊਸ ਭੇਜ ਦਿੰਦੀ ਹੈ ਤੇ ਆਪਣੇ ਬੇਟੇ ਨੂੰ ਵੀ ਸ਼ਾਂਤ ਕਰਦੀ ਹੈ। ਸੁਸ਼ਮਾ ਸੋਚਣ ਲੱਗਦੀ ਹੈ ਕਿ ਮੇਰੀ ਵਜ੍ਹਾ ਨਾਲ ਮੇਰੇ ਪੁੱਤ ਨੂੰਹ ਵਿੱਚ ਕਹਾ ਸੁਣੀ ਹੋਣ ਲੱਗਦੀ ਹੈ। ਉਹ ਸੋਚਦੀ ਹੈ ਕਿ ਮੈਂ ਪੋਤੇ ਦੇ ਜਨਮ ਦਿਨ ਤੋਂ ਬਾਅਦ ਹੀ ਆਪਣੇ ਪਿੰਡ ਚਲੀ ਜਾਵਾਂ, ਕਿਉਂਕਿ ਉਹ ਜੋਤੀ ਦੀਆਂ ਇੰਨੀਆਂ ਨਿੱਕੀਆਂ-ਮੋਟੀਆਂ ਗੱਲਾਂ ਤੋਂ ਬਹੁਤ ਜ਼ਿਆਦਾ ਦੁਖੀ ਹੋ ਗਿਆ ਸੀ। ਨੂਰ ਦੇ ਜਨਮਦਿਨ ਦੀ ਪਾਰਟੀ ਬੜੀ ਧੂਮ-ਧਾਮ ਨਾਲ ਮਨਾਈ ਜਾਂਦੀ ਹੈ। ਜਿੱਥੇ ਜੋਤੀ ਦੇ ਮੰਮੀ-ਪਾਪਾ, ਭਰਾ, ਭਾਬੀ ਤੇ ਹੋਰ ਬਹੁਤ ਸਾਰੇ ਰਿਸ਼ਤੇਦਾਰ ਆਉਂਦੇ ਨੇ, ਉੱਥੇ ਜੋਤੀ ਦੇ ਮਾਤਾ-ਪਿਤਾ ਵੀ ਉਸੇ ਸ਼ਹਿਰ ਵਿੱਚ ਰਹਿੰਦੇ ਨੇ, ਜਿੱਥੇ ਵਿੱਕੀ ਤੇ ਜੋਤੀ ਰਹਿੰਦੇ ਸੀ। ਜਨਮਦਿਨ ਦੀ ਸਾਰੀ ਪਾਰਟੀ ਹੋਣ ਤੋਂ ਬਾਅਦ ਸਾਰੇ ਜਾਣੇ ਘਰ ਵਾਪਸ ਆ ਗਏ। ਜੋਤੀ ਪੂਰੀ ਪਾਰਟੀ ਵਿੱਚ ਆਪਣੀ ਸੱਸ ਨਾਲ ਮੂੰਹ ਮੋਟਾ ਬਣਾ ਕੇ ਰਹੀ ਤੇ ਉਸ ਨਾਲ ਠੀਕ ਤਰ੍ਹਾਂ ਨਾਲ ਗੱਲ ਨਾ ਕੀਤੀ, ਨਾ ਹੀ ਉਸ ਨੂੰ ਖਾਣ-ਪੀਣ ਲਈ ਪੁੱਛਿਆ। ਦੂਜੀ ਤਰਫ ਵਿੱਕੀ ਦੋਨੇ ਪਾਸੇ ਤਾਲਮੇਲ ਬਿਠਾਉਣ ਦੀ ਕੋਸ਼ਿਸ਼ ਕਰਦਾ ਰਹਿੰਦਾ। ਅਗਲੇ ਦਿਨ ਸੁਸ਼ਮਾ ਆਪਣੇ ਪੁੱਤ ਨੂੰ ਕਹਿੰਦੀ ਹੈ ਕਿ ਪੋਤੇ ਦਾ ਜਨਮਦਿਨ ਵਧੀਆ ਹੋ ਗਿਆ, ਹੁਣ ਉਹ ਆਪਣੇ ਪਿੰਡ ਜਾਣਾ ਚਾਹੁੰਦੀ ਹੈ। ਇਹ ਗੱਲ ਸੁਣ ਕੇ ਜੋਤੀ ਬੜੀ ਖੁਸ਼ ਹੋ ਜਾਂਦੀ ਹੈ, ਪਰ ਵਿੱਕੀ ਕਹਿੰਦਾ, ਮਾਂ ਤੂੰ ਪਿੰਡ ਜਾ ਕੇ ਕੀ ਕਰੇਂਗੀ? ਵੈਸੇ ਵੀ ਪਾਪਾ ਜੀ ਨੂੰ ਗਿਆਂ 4 ਸਾਲ ਹੋ ਗਏ ਨੇ। 4 ਸਾਲ ਤੋਂ ਤੁਸੀਂ ਪਿੰਡ ਵਿੱਚ ਇਕੱਲੇ ਹੀ ਰਹਿ ਰਹੇ ਹੋ। ਉੱਥੇ ਤੁਹਾਨੂੰ ਕੋਈ ਦੇਖਣ ਵਾਲਾ ਵੀ ਨਹੀਂ ਹੈ। ਜੇ ਤੁਹਾਡੀ ਕਦੇ ਤਬੀਅਤ ਖਰਾਬ ਹੋ ਗਈ ਤਾਂ ਤੁਹਾਨੂੰ ਕੋਈ ਦਵਾਈ ਦੇਣ ਵਾਲਾ ਵੀ ਨਹੀਂ। ਹੁਣ ਤੁਸੀਂ ਕਿਤੇ ਨਹੀਂ ਜਾਓਗੇ, ਤੁਸੀਂ ਇੱਥੇ ਮੇਰੇ ਕੋਲ ਹੀ ਰਹੋਗੇ। ਜਦੋਂ ਤੇਰੇ ਕੋਲ ਪੁੱਤ ਨੂੰਹ ਨੇ ਤਾਂ ਤੁਸੀਂ ਪਿੰਡ ਵਿੱਚ ਇਕੱਲੇ ਕਿਉਂ ਰਹੋਗੇ? ਇਹ ਗੱਲ ਸੁਣ ਕੇ ਜੋਤੀ ਦੇ ਚਿਹਰੇ ਦਾ ਰੰਗ ਉੱਡ ਗਿਆ ਤੇ ਉਹ ਅੱਗ ਬਗੂਲਾ ਹੋ ਕੇ ਕਹਿਣ ਲੱਗੀ, ਮਾਂ ਜੀ ਨੂੰ ਪਿੰਡ ਵਿੱਚ ਰਹਿਣ ਦੀ ਕੀ ਸਮੱਸਿਆ ਹੈ? ਆਪਾਂ ਮਾਂ ਜੀ ਨੂੰ ਹਾਲੇ ਨਾਲ ਨਹੀਂ ਰੱਖ ਸਕਦੇ? ਕਿਉਂ ਜੋਤੀ, ਮੈਂ ਆਪਣੀ ਮਾਂ ਨੂੰ ਆਪਣੇ ਨਾਲ ਕਿਉਂ ਨਹੀਂ ਰੱਖ ਸਕਦਾ? ਤੈਨੂੰ ਮੇਰੀ ਮਾਂ ਤੋਂ ਕੀ ਪ੍ਰੋਬਲਮ ਹੈ? ਜਦੋਂ ਕਿ ਉਹ ਇਸ ਘਰ ਵਿੱਚ ਰਹਿੰਦੀ ਹੈ ਤਾਂ ਤੇਰੇ ਨਾਲ ਸਾਰੇ ਕੰਮਾਂ ਵਿੱਚ ਮਦਦ ਕਰਾਉਂਦੀ ਹੈ। ਤੂੰ ਫਰੀ ਹੋ ਕੇ ਕਿਤੇ ਵੀ ਜਾ ਆ ਸਕਦੀ ਹੈ। ਮਾਂ ਰਸੋਈ ਦੇ ਕੰਮਾਂ ਵਿੱਚ ਤੇਰਾ ਹੱਥ ਵਟਾ ਦਿੰਦੀ ਹੈ। ਮੈਂ ਮਾਂ ਨੂੰ ਪਿੰਡ ਵਾਪਸ ਨਹੀਂ ਜਾਣ ਦੇਵਾਂਗਾ। ਇਹ ਮੇਰਾ ਆਖਰੀ ਫੈਸਲਾ ਹੈ। ਵਿੱਕੀ ਦੇ ਗੁੱਸੇ ਨੂੰ ਵੇਖ ਕੇ ਜੋਤੀ ਥੋੜ੍ਹਾ ਸ਼ਾਂਤ ਹੋ ਜਾਂਦੀ ਹੈ, ਕਿਉਂਕਿ ਇਸ ਤੋਂ ਪਹਿਲਾਂ ਉਸਨੇ ਕਦੇ ਵੀ ਆਪਣੇ ਪਤੀ ਨੂੰ ਇੰਨਾ ਗੁੱਸੇ ਵਿੱਚ ਨਹੀਂ ਦੇਖਿਆ ਸੀ। ਵਿੱਕੀ ਮਾਂ ਦਾ ਹੱਥ ਫੜ ਕੇ ਕਮਰੇ ਵਿੱਚ ਲਿਜਾਣ ਲੱਗਦਾ ਹੈ ਤੇ ਕਹਿੰਦਾ ਹੈ, ਮਾਂ ਤੇਰਾ ਸਰੀਰ ਤਾਂ ਬੁਖਾਰ ਨਾਲ ਤਪ ਰਿਹਾ ਹੈ ਤੇ ਤੂੰ ਦੱਸਿਆ ਵੀ ਨਹੀਂ। ਚੱਲ ਤੈਨੂੰ ਹੁਣੇ ਡਾਕਟਰ ਕੋਲ ਲੈ ਕੇ ਜਾਂਦਾ ਹਾਂ। ਨਹੀਂ ਬੇਟੇ, ਡਾਕਟਰ ਨੂੰ ਦਿਖਾਉਣ ਦੀ ਲੋੜ ਨਹੀਂ। ਮੈਂ ਬੁਖਾਰ ਦੀ ਦਵਾਈ ਖਾ ਲਈ ਸੀ ਰਾਤ, ਉਸ ਦਾ ਅਸਰ ਹੋ ਗਿਆ ਸੀ। ਹੁਣ ਸੁਬਾਹ ਨਾਸ਼ਤਾ ਕਰਕੇ ਫੇਰ ਦਵਾਈ ਲੈ ਲਵਾਂਗੀ ਤਾਂ ਠੀਕ ਹੋ ਜਾਵੇਗਾ। ਇਹ ਕਹਿ ਕੇ ਸੁਸ਼ਮਾ ਕਮਰੇ ਵਿੱਚ ਆਰਾਮ ਕਰਨ ਲਈ ਚਲੀ ਗਈ। ਉਧਰ ਵਿੱਕੀ ਆਪਣੇ ਦਫ਼ਤਰ ਚਲਾ ਗਿਆ। ਜਦੋਂ ਉਹ ਵਾਪਸ ਆਇਆ ਤਾਂ ਜੋਤੀ ਸਜ-ਧਜ ਕੇ ਬੈਠੀ ਸੀ। ਅੱਜ ਮੇਰੀ ਮੰਮੀ ਨੇ ਆਪਾਂ ਦੋਨਾਂ ਨੂੰ ਡਿਨਰ ਲਈ ਬੁਲਾਇਆ ਹੈ। ਤੁਸੀਂ ਵੀ ਮੂੰਹ ਹੱਥ ਧੋ ਕੇ ਜਲਦੀ ਨਾਲ ਤਿਆਰ ਹੋ ਜਾਓ। ਬਸ ਅੱਧੇ ਕੁ ਘੰਟੇ ਤੱਕ ਚੱਲਦੇ ਹਾਂ। ਜੋਤੀ, ਆਪਣੀ ਮਾਂ ਦੇ ਘਰ ਤੂੰ ਚਲੀ ਜਾ, ਮੈਂ ਨਹੀਂ ਜਾ ਸਕਦਾ।
ਜੋਤੀ, ਮਾਂ ਦੀ ਤਬੀਅਤ ਠੀਕ ਨਹੀਂ, ਇਸ ਲਈ ਮੈਂ ਮਾਂ ਨੂੰ ਇਕੱਲੇ ਨਹੀਂ ਛੱਡ ਕੇ ਜਾ ਸਕਦਾ। ਤਾਂ ਜੋਤੀ ਨੇ ਕਿਹਾ ਕਿ ਮਾਂ ਜੀ ਨੂੰ ਥੋੜ੍ਹਾ ਬੁਖਾਰ ਹੀ ਤਾਂ ਹੈ, ਬੁਢਾਪੇ ਵਿੱਚ ਤਾਂ ਇੰਨਾ ਕੁ ਚੱਲਦਾ ਰਹਿੰਦਾ ਹੈ। ਤੂੰ ਸਿਰਫ਼ ਆਪਣੀ ਮਾਂ ਦਾ ਹੀ ਸੋਚ ਰਿਹਾ, ਮੇਰੀ ਮਾਂ ਦਾ ਕੀ ਜਿਸ ਨੇ ਮੈਨੂੰ ਫੋਨ ਕਰਕੇ ਡਿਨਰ ਲਈ ਸੱਦਾ ਦਿੱਤਾ ਹੈ। ਜੋਤੀ, ਮਾਂ ਦਾ ਫੋਨ ਤੇਰੇ ਕੋਲ ਆਇਆ ਹੈ, ਮੇਰੇ ਕੋਲ ਨਹੀਂ। ਇਸ ਬਾਰੇ ਵਿੱਚ ਮੈਨੂੰ ਤਾਂ ਕੁਝ ਪਤਾ ਵੀ ਨਹੀਂ ਸੀ। ਤੂੰ ਜਾਣਾ ਹੈ ਤਾਂ ਚਲੀ ਜਾ, ਮੈਂ ਤੈਨੂੰ ਮਨ੍ਹਾ ਨਹੀਂ ਕਰਾਂਗਾ, ਪਰ ਮੈਂ ਮਾਂ ਨੂੰ ਇਸ ਹਾਲ ਵਿੱਚ ਛੱਡ ਕੇ ਕਿਤੇ ਨਹੀਂ ਜਾਵਾਂਗਾ। ਇੰਨਾ ਕਹਿ ਕੇ ਉਹ ਆਪਣੀ ਮਾਂ ਦੇ ਕਮਰੇ ਵਿੱਚ ਉਸ ਦਾ ਹਾਲ-ਚਾਲ ਪੁੱਛਣ ਲਈ ਚਲਾ ਜਾਂਦਾ ਹੈ। ਜੋਤੀ ਤਾਂ ਸਵੇਰ ਤੋਂ ਹੀ ਭੜਕੀ ਬੈਠੀ ਸੀ। ਜਦੋਂ ਵਿੱਕੀ ਮਾਂ ਦੇ ਘਰ ਡਿਨਰ 'ਤੇ ਜਾਣ ਤੋਂ ਮਨ੍ਹਾ ਕਰ ਦਿੰਦਾ ਹੈ ਤਾਂ ਉਹ ਹੋਰ ਵੀ ਅੱਗ ਬਗੂਲਾ ਹੋ ਜਾਂਦੀ ਹੈ ਤੇ ਗੁੱਸੇ ਵਿੱਚ ਕਹਿੰਦੀ ਹੈ, ਮੈਨੂੰ ਨਹੀਂ ਪਤਾ ਸੀ ਕਿ ਤੁਸੀਂ ਇੰਨਾ ਜ਼ਿਆਦਾ ਮੰਮੀ ਮੰਮੀ ਕਰੋਗੇ। ਜੇ ਮੈਨੂੰ ਪਹਿਲਾਂ ਪਤਾ ਹੁੰਦਾ ਤਾਂ ਮੈਂ ਕਦੇ ਵੀ ਤੁਹਾਡੇ ਨਾਲ ਵਿਆਹ ਨਾ ਕਰਵਾਉਂਦੀ। ਪੂਰੀ ਜ਼ਿੰਦਗੀ ਆਪਣੀ ਮਾਂ ਨਾਲ ਹੀ ਰਹਿੰਦੀ। ਕੀ ਲੋੜ ਸੀ ਤੁਹਾਨੂੰ ਵੀ ਵਿਆਹ ਕਰਾਉਣ ਦੀ, ਆਪਣੀ ਮਾਂ ਨਾਲ ਰਹਿਣਾ ਸੀ ਤੁਸੀਂ ਵੀ ਜਦੋਂ ਮਾਂ ਮਾਂ ਹੀ ਕਰਨਾ ਸੀ। ਪਤਾ ਨਹੀਂ ਇਕੱਲੇ ਵਿੱਚ ਕੀ ਗੱਲਾਂ ਕਰਦੇ ਹੋਵੋਗੇ, ਪੱਕਾ ਮੇਰੀ ਹੀ ਬੁਰਾਈ ਕਰਦੇ ਹੋਵੋਗੇ। ਜਦੋਂ ਦੀ ਤੇਰੀ ਮਾਂ ਆਈ ਹੈ, ਉਦੋਂ ਤੋਂ ਮੈਨੂੰ ਵੀ ਘੱਟ ਸਮਾਂ ਦਿੰਦੇ ਹੋ। ਜੋਤੀ, ਇਹ ਤਾਂ ਤੇਰੀ ਸ਼ੁਰੂ ਤੋਂ ਹੀ ਆਦਤ ਹੈ। ਜੇਕਰ ਮੈਂ ਮਾਂ ਨਾਲ ਕੋਈ ਗੱਲਬਾਤ ਕਰ ਲਵਾਂ ਤਾਂ ਤੂੰ ਮੂੰਹ ਮੋਟਾ ਕਰ ਲੈਂਦੀ ਹੈ। ਤੈਨੂੰ ਹਮੇਸ਼ਾ ਇਹੀ ਲੱਗਦਾ ਕਿ ਮੈਂ ਮਾਂ ਕੋਲ ਤੇਰੀ ਬੁਰਾਈ ਹੀ ਕਰ ਰਿਹਾ ਹਾਂ। ਜੋਤੀ, ਤੇਰੇ ਤੋਂ ਇਲਾਵਾ ਵੀ ਮੈਨੂੰ ਇਸ ਦੁਨੀਆ ਵਿੱਚ ਬਹੁਤ ਸਾਰੇ ਕੰਮ ਨੇ, ਮੈਂ ਤੇਰੀ ਬੁਰਾਈ ਕਿਉਂ ਕਰਾਂਗਾ? ਜੋਤੀ, ਮੈਂ ਸਿਰਫ਼ ਇੰਨਾ ਕਹਿ ਰਿਹਾ ਹਾਂ ਕਿ ਮਾਂ ਦੀ ਸਿਹਤ ਠੀਕ ਨਹੀਂ। ਮੈਂ ਉਸ ਨੂੰ ਇਕੱਲਿਆਂ ਛੱਡ ਕੇ ਨਹੀਂ ਜਾਵਾਂਗਾ। ਫੇਰ ਕਦੇ ਬਾਅਦ ਵਿੱਚ ਤੁਹਾਡੇ ਘਰ ਜਾਵਾਂਗਾ। ਗੁੱਸੇ ਵਿੱਚ ਜੋਤੀ ਟੈਕਸੀ ਮੰਗਾ ਕੇ ਆਪਣੇ ਪੇਕੇ ਘਰ ਚਲੀ ਜਾਂਦੀ ਹੈ। ਕਮਰੇ ਵਿੱਚ ਆ ਕੇ ਵਿੱਕੀ ਕਹਿੰਦਾ ਹੈ, ਚਲੋ ਮਾਂ, ਮੈਂ ਤੁਹਾਨੂੰ ਡਾਕਟਰ ਨੂੰ ਵਿਖਾ ਦਿੰਦਾ ਹਾਂ। ਡਾਕਟਰ ਨੂੰ ਦਿਖਾਉਣ ਤੋਂ ਬਾਅਦ ਸੁਸ਼ਮਾ ਕਹਿੰਦੀ ਹੈ, ਬੇਟਾ, ਤੂੰ ਮੈਨੂੰ ਡਾਕਟਰ ਨੂੰ ਦਿਖਾ ਦਿੱਤਾ ਨਾ, ਮੇਰੀ ਸਿਹਤ ਬਿਲਕੁਲ ਠੀਕ ਹੈ। ਹੁਣ ਤੂੰ ਨੂੰਹ ਦੇ ਪੇਕੇ ਚਲਾ ਜਾ। ਉਸ ਦੀ ਮਾਂ ਨੇ ਕਿੰਨੇ ਪਿਆਰ ਨਾਲ ਬੁਲਾਇਆ ਹੈ। ਜੇਕਰ ਤੂੰ ਨਹੀਂ ਜਾਵੇਂਗਾ ਤਾਂ ਸਭ ਨੂੰ ਬੁਰਾ ਲੱਗੇਗਾ। ਮਾਂ, ਕੀ ਉਹਨਾਂ ਨੂੰ ਨਹੀਂ ਪਤਾ ਕਿ ਤੂੰ ਮੇਰੇ ਘਰ ਆਈ ਹੋਈ ਐਂ? ਫਿਰ ਉਸ ਦੀ ਮਾਂ ਨੇ ਸਾਨੂੰ ਦੋਨਾਂ ਨੂੰ ਹੀ ਕਿਉਂ ਬੁਲਾਇਆ? ਤੁਹਾਨੂੰ ਵੀ ਤਾਂ ਬੁਲਾ ਸਕਦੀ ਸੀ ਨਾ। ਇਹ ਸਾਰਾ ਕੁਝ ਜੋਤੀ ਦਾ ਹੀ ਕਰਿਆ ਧਰਿਆ ਹੈ, ਮੈਂ ਚੰਗੀ ਤਰ੍ਹਾਂ ਸਮਝਦਾਂ। ਚੱਲ ਛੱਡ ਪੁੱਤ, ਗੱਲ ਨੂੰ ਅੱਗੇ ਨਹੀਂ ਵਧਾਉਂਦੇ ਹੁੰਦੇ। ਮਾਂ ਦੇ ਜਿੱਦ ਕਰਨ 'ਤੇ ਵਿੱਕੀ ਆਪਣੇ ਸਹੁਰੇ ਘਰ ਚਲਾ ਜਾਂਦਾ ਹੈ ਤੇ ਸਾਰਿਆਂ ਨੂੰ ਬਹੁਤ ਚੰਗੀ ਤਰ੍ਹਾਂ ਮਿਲਦਾ ਹੈ। ਵਿੱਕੀ ਜੋਤੀ ਦੇ ਮਾਤਾ-ਪਿਤਾ ਦਾ ਬਹੁਤ ਸਨਮਾਨ ਕਰਦਾ ਹੈ। ਰਾਤ ਦੇ 11 ਵਜੇ ਤੱਕ ਦੋਨੇ ਜਾਣੇ ਘਰ ਵਾਪਸ ਆ ਜਾਂਦੇ ਨੇ। ਉਸ ਪੂਰੀ ਰਾਤ ਵਿੱਕੀ ਨੂੰ ਨੀਂਦ ਨਹੀਂ ਆਉਂਦੀ, ਕਿਉਂਕਿ ਸਭ ਕੁਝ ਚੰਗਾ ਕਰਨ ਤੋਂ ਬਾਅਦ ਵੀ ਉਸ ਦੀ ਪਤਨੀ ਖੁਸ਼ ਨਹੀਂ ਹੁੰਦੀ। ਹਮੇਸ਼ਾ ਸ਼ਿਕਾਇਤਾਂ ਕਰਦੀ ਰਹਿੰਦੀ ਹੈ, ਤੂੰ ਕਦੇ ਮੈਨੂੰ ਸਮਾਂ ਨਹੀਂ ਦਿੰਦਾ ਤੇ ਹਮੇਸ਼ਾ ਮਾਂ ਮਾਂ ਕਰਦਾ ਰਹਿੰਦਾ ਹੈ, ਜਦੋਂ ਕਿ ਉਸ ਨੂੰ ਆਪਣਾ ਆਪ ਦਿਖਾਈ ਨਹੀਂ ਦਿੰਦਾ।
ਘਰ ਵਿੱਚ ਮਾਂ ਦੇ ਰਹਿੰਦੇ ਹੋਏ ਵੀ ਪੂਰੇ ਦਿਨ 5 ਮਿੰਟ ਵੀ ਉਸ ਨਾਲ ਗੱਲ ਨਹੀਂ ਕਰਦੀ ਤੇ ਆਪਣੀ ਮਾਂ ਨਾਲ ਘੰਟਿਆਂ ਬੱਧੀ ਫੋਨ 'ਤੇ ਗੱਲਾਂ ਕਰਦੀ ਰਹਿੰਦੀ ਹੈ। ਫਿਰ ਵੀ ਮੈਂ ਕੁਝ ਨਹੀਂ ਕਹਿੰਦਾ, ਪਰ ਹੁਣ ਪਾਣੀ ਸਿਰ ਤੋਂ ਉੱਪਰ ਜਾ ਰਿਹਾ ਹੈ, ਮੈਨੂੰ ਕੁਝ ਤਾਂ ਕਰਨਾ ਹੀ ਪਵੇਗਾ। ਸਵੇਰੇ ਉੱਠ ਕੇ ਵਿੱਕੀ ਜੋਤੀ ਨੂੰ ਕਹਿੰਦਾ ਹੈ, ਜੋਤੀ, ਤੂੰ ਹਮੇਸ਼ਾ ਹੀ ਸ਼ਿਕਾਇਤ ਕਰਦੀ ਰਹਿੰਦੀ ਹੈ ਕਿ ਮੈਂ ਤੈਨੂੰ ਸਮਾਂ ਨਹੀਂ ਦਿੰਦਾ। ਇਸ ਲਈ ਅੱਜ ਮੈਂ ਤੇਰੇ ਲਈ ਛੁੱਟੀ ਲਈ ਹੈ, ਆਪਾਂ ਦੋਵੇਂ ਮੂਵੀ ਦੇਖਣ ਚੱਲਾਂਗੇ, ਤਿਆਰ ਹੋ ਜਾਣਾ। ਇਹ ਸੁਣ ਕੇ ਜੋਤੀ ਖੁਸ਼ੀ-ਖੁਸ਼ੀ ਮੂਵੀ ਦੇਖਣ ਜਾਣ ਲਈ ਤਿਆਰ ਹੋ ਜਾਂਦੀ ਹੈ। ਉਦੋਂ ਹੀ ਜੋਤੀ ਨੂੰ ਉਸਦੀ ਮਾਂ ਦਾ ਫੋਨ ਆ ਜਾਂਦਾ ਹੈ, ਜੋਤੀ, ਤੇਰੇ ਪਿਤਾ ਜੀ ਦੀ ਤਬੀਅਤ ਅਚਾਨਕ ਖਰਾਬ ਹੋ ਗਈ ਹੈ, ਜਲਦੀ ਘਰ ਆ ਜਾ। ਵਿੱਕੀ, ਮੈਨੂੰ ਆਪਣੀ ਮਾਂ ਦੇ ਘਰ ਲੈ ਚੱਲ, ਮੇਰੇ ਪਾਪਾ ਦੀ ਤਬੀਅਤ ਬਹੁਤ ਖਰਾਬ ਹੋ ਗਈ ਹੈ, ਉਹਨਾਂ ਨੂੰ ਡਾਕਟਰ ਕੋਲ ਲੈ ਕੇ ਜਾਣਾ। ਜੋਤੀ, ਤੇਰੇ ਪਾਪਾ ਬੁੱਢੇ ਨੇ, ਬੁਢਾਪੇ ਵਿੱਚ ਤਾਂ ਇਹ ਸਭ ਚੱਲਦਾ ਹੀ ਰਹਿੰਦਾ। ਤੇਰੀ ਮਾਂ ਹੈਗੀ ਤਾਂ ਹੈ ਉਹਨਾਂ ਨੂੰ ਦੇਖਣ ਲਈ। ਅੱਜ ਤਾਂ ਮੈਂ ਤੇਰੇ ਲਈ ਛੁੱਟੀ ਲਈ ਹੈ। ਵੈਸੇ ਵੀ ਤੇਰੀ ਹਮੇਸ਼ਾ ਇਹੀ ਸ਼ਿਕਾਇਤ ਰਹਿੰਦੀ ਹੈ ਕਿ ਮੈਂ ਤੈਨੂੰ ਸਮਾਂ ਨਹੀਂ ਦਿੰਦਾ। ਅੱਜ ਮੇਰਾ ਪੂਰਾ ਦਿਨ ਤੇਰੇ ਲਈ ਹੈ, ਫਾਲਤੂ ਦਾ ਤੇਰੇ ਪਿਤਾ ਨੂੰ ਦਿਖਾਉਣ ਵਿੱਚ ਸਮਾਂ ਬਰਬਾਦ ਹੋ ਜਾਵੇਗਾ। ਤੁਸੀਂ ਕਿਹੋ ਜਿਹੀਆਂ ਗੱਲਾਂ ਕਰ ਰਹੇ ਹੋ ਵਿੱਕੀ, ਮੇਰੇ ਪਿਤਾ ਜੀ ਬਿਮਾਰ ਨੇ ਤੇ ਤੈਨੂੰ ਮੂਵੀ ਦੇਖਣ ਤੇ ਘੁੰਮਣ ਜਾਣ ਦੀ ਪਈ ਹੈ। ਵਿੱਕੀ ਉਸਦੀ ਗੱਲ ਨਹੀਂ ਮੰਨਦਾ ਤੇ ਉਸਨੂੰ ਘੁਮਾਉਣ ਲਈ ਬਾਹਰ ਲੈ ਜਾਂਦਾ ਹੈ। ਦੂਜੇ ਪਾਸੇ ਚੁੱਪਚਾਪ ਆਪਣੇ ਸਹੁਰੇ ਘਰ ਫੋਨ ਕਰਕੇ ਆਪਣੇ ਸਹੁਰੇ ਦਾ ਹਾਲ-ਚਾਲ ਪੁੱਛ ਲੈਂਦਾ ਹੈ। ਉੱਧਰ ਸਭ ਠੀਕ-ਠਾਕ ਹੈ, ਪਰ ਦੂਜੇ ਪਾਸੇ ਜੋਤੀ ਦਾ ਮਨ ਮੂਵੀ ਦੇਖਣ ਵਿੱਚ ਘੱਟ ਤੇ ਪੇਕਿਆਂ ਦੇ ਵਿੱਚ ਜ਼ਿਆਦਾ ਸੀ। ਮੇਰੇ ਪਿਤਾ ਜੀ ਠੀਕ ਤਾਂ ਹੋਣਗੇ ਨਾ? ਪਤਾ ਨਹੀਂ ਉਹਨਾਂ ਨੂੰ ਕੀ ਹੋ ਗਿਆ, ਮੈਂ ਇੱਕ ਵਾਰ ਵੀ ਉਹਨਾਂ ਨੂੰ ਪੁੱਛ ਲੈਂਦੀ ਹਾਂ। ਨਹੀਂ ਜੋਤੀ, ਹਾਲੇ ਤੂੰ ਕਿਸੇ ਨੂੰ ਫੋਨ ਨਹੀਂ ਕਰੇਂਗੀ। ਫਿਰ ਉਹ ਮੂਵੀ ਦੇਖਣ ਤੋਂ ਬਾਅਦ ਖਾਣਾ ਖਾਣ ਲਈ ਚਲੇ ਜਾਂਦੇ ਨੇ। ਖਾਣਾ ਖਾ ਕੇ ਜੋਤੀ ਦੇ ਫੋਨ 'ਤੇ ਉਸਦੀ ਮਾਂ ਦਾ ਫੋਨ ਆ ਜਾਂਦਾ ਹੈ। ਮਾਂ ਦੇ ਫੋਨ ਨੂੰ ਕੱਟ ਕੇ ਵਿੱਕੀ ਸਵਿੱਚ ਆਫ ਕਰ ਦਿੰਦਾ ਹੈ। ਇਹ ਵੇਖ ਕੇ ਜੋਤੀ ਨੂੰ ਗੁੱਸਾ ਆਉਂਦਾ ਹੈ ਤੇ ਕਹਿੰਦੀ ਹੈ, ਵਿੱਕੀ, ਇਹ ਕੀ ਤਰੀਕਾ ਹੈ, ਮੇਰੇ ਪਾਪਾ ਦੀ ਤਬੀਅਤ ਠੀਕ ਨਹੀਂ, ਤੂੰ ਉਹਨਾਂ ਨਾਲ ਮੈਨੂੰ ਗੱਲ ਵੀ ਨਹੀਂ ਕਰਨ ਦੇ ਰਿਹਾ। ਮੈਂ ਤੇਰੇ ਨਾਲ ਵਿਆਹ ਕਰਵਾਇਆ ਹੈ, ਖਰੀਦਿਆ ਨਹੀਂ ਤੂੰ ਮੈਨੂੰ, ਜੋ ਜੋ ਤੂੰ ਮੈਨੂੰ ਦੁੱਖ-ਸੁੱਖ ਵਿੱਚ ਆਪਣੇ ਮਾਂ-ਬਾਪ ਦਾ ਸਾਥ ਵੀ ਨਾ ਦੇਣ ਦੇਵੇਂਗਾ। ਤੈਨੂੰ ਪਤਾ ਮੈਂ ਆਪਣੇ ਮਾਪਿਆਂ ਦੀ ਇਕਲੌਤੀ ਧੀ ਹਾਂ, ਕਿਸੇ ਵੀ ਦੁੱਖ ਤਕਲੀਫ਼ ਵਿੱਚ ਮੇਰਾ ਉਹਨਾਂ ਨੂੰ ਵੇਖਣ ਦਾ ਫਰਜ਼ ਬਣਦਾ। ਤੁਸੀਂ ਮੈਨੂੰ ਉਹਨਾਂ ਨੂੰ ਵੇਖਣ ਤੋਂ ਮਨ੍ਹਾ ਨਹੀਂ ਕਰ ਸਕਦੇ। ਬਿਲਕੁਲ ਸਹੀ ਕਿਹਾ ਜੋਤੀ, ਇਹੀ ਗੱਲ ਤਾਂ ਮੈਂ ਤੈਨੂੰ ਕਿੰਨੇ ਸਾਲਾਂ ਤੋਂ ਸਮਝਾਉਂਦਾ ਆ ਰਿਹਾਂ ਕਿ ਤੇਰੇ ਨਾਲ ਵਿਆਹ ਕੀਤਾ ਹੈ, ਤੂੰ ਮੈਨੂੰ ਖਰੀਦਿਆ ਨਹੀਂ ਜੋ ਮੈਂ ਤੇਰੇ ਇਸ਼ਾਰਿਆਂ 'ਤੇ ਨੱਚਦਾ ਰਹਾਂ। ਜੇਕਰ ਮੈਂ ਤੇਰੀ ਕੋਈ ਵੀ ਗੱਲ ਨਾ ਮੰਨਾਂ, ਤੂੰ ਘਰ ਵਿੱਚ ਕਲੇਸ਼ ਖੜ੍ਹਾ ਕਰ ਲੈਂਦੀ ਐ। ਮੈਂ ਵੀ ਆਪਣੀ ਮਾਂ ਦਾ ਇਕਲੌਤਾ ਬੇਟਾ, ਮੇਰੇ ਤੋਂ ਇਲਾਵਾ ਉਹਨਾਂ ਦਾ ਹੋਰ ਕੋਈ ਸਹਾਰਾ ਨਹੀਂ ਹੈ। ਮੇਰੇ ਤਾਂ ਪਾਪਾ ਜੀ ਵੀ ਨਹੀਂ, ਤੇਰੇ ਪਿਤਾ ਜੀ ਕੋਲ ਘੱਟ ਤੋਂ ਘੱਟ ਮਾਂ ਤਾਂ ਹੈ, ਉਹ ਦੋਵੇਂ ਪਤੀ-ਪਤਨੀ ਇੱਕ ਦੂਜੇ ਦੇ ਨਾਲ ਤਾਂ ਹੈਗੇ ਆ। ਮੇਰੀ ਮਾਂ ਦੇ ਕੋਲ ਤਾਂ ਮੇਰੇ ਪਾਪਾ ਨਹੀਂ ਜੋ ਉਹਨਾਂ ਦਾ ਸਾਥ ਦੇਣ। ਮੈਂ ਨਹੀਂ ਸਾਥ ਦੇਵਾਂਗਾ ਤਾਂ ਹੋਰ ਕੌਣ ਦੇਵੇਗਾ? ਜੇਕਰ ਤੈਨੂੰ ਇਹ ਪਸੰਦ ਨਹੀਂ ਮੈਂ ਆਪਣੀ ਮਾਂ ਦਾ ਸਾਥ ਦਿੰਦਾ ਹਾਂ, ਤੂੰ ਵੀ ਆਪਣੇ ਪਿਤਾ ਦਾ ਸਾਥ ਨਹੀਂ ਦੇਵੇਂਗੀ। ਉਹਨਾਂ ਨੂੰ ਉਹਨਾਂ ਦੇ ਹਾਲ 'ਤੇ ਛੱਡ ਦੇ, ਗੱਲ-ਗੱਲ 'ਤੇ ਮੌਮਜ਼ ਗਰਲ ਨਾ ਬਣਿਆ ਕਰ। ਹੁਣ ਤੇਰਾ ਵਿਆਹ ਮੇਰੇ ਨਾਲ ਹੋ ਚੁੱਕਿਆ ਹੈ, ਤੈਨੂੰ ਮੇਰੇ ਹਿਸਾਬ ਨਾਲ ਚੱਲਣਾ ਪਵੇਗਾ।
ਅੱਜ ਤੋਂ ਪਹਿਲਾਂ ਮੈਂ ਕਦੇ ਵੀ ਤੈਨੂੰ ਪੇਕੇ ਜਾਣ ਤੋਂ ਮਨ੍ਹਾ ਨਹੀਂ ਕੀਤਾ। ਜਦੋਂ ਤੇਰਾ ਦਿਲ ਕਰਦਾ ਸੀ, ਤੂੰ ਜਾਂਦੀ ਸੀ। ਤੈਨੂੰ ਆਪਣੇ ਲਈ ਤਾਂ ਸਾਰੀ ਆਜ਼ਾਦੀ ਚਾਹੀਦੀ ਹੈ, ਫਿਰ ਮੇਰੇ ਉੱਪਰ ਕਿਉਂ ਬੰਦਸ਼ਾਂ ਲਾਉਂਦੀ ਹੈ? ਇਹ ਬਿਲਕੁਲ ਨਹੀਂ ਹੋਵੇਗਾ ਕਿ ਤੇਰੀ ਮਾਂ ਮਾਂ ਹੈ, ਮੇਰੀ ਮਾਂ ਪਰਾਈ ਹੋ ਗਈ। ਇੰਨਾ ਜ਼ਿਆਦਾ ਫਰਕ ਤੇ ਭੇਦਭਾਵ ਮੇਰੇ ਤੋਂ ਬਰਦਾਸ਼ਤ ਨਹੀਂ ਹੁੰਦਾ। ਜੇਕਰ ਤੂੰ ਮੇਰੀ ਮਾਂ ਦੀ ਸੇਵਾ ਨਹੀਂ ਕਰ ਸਕਦੀ, ਉਸ ਦੇ ਨਾਲ ਚੰਗਾ ਵਿਹਾਰ ਨਹੀਂ ਕਰ ਸਕਦੀ, ਤਾਂ ਮੈਂ ਵੀ ਤੇਰੇ ਮਾਤਾ-ਪਿਤਾ ਦਾ ਸਾਥ ਨਹੀਂ ਦੇਵਾਂਗਾ। ਜਾਂ ਤਾਂ ਤੂੰ ਆਪਣੇ ਆਪ ਨੂੰ ਬਦਲਣ ਦੀ ਕੋਸ਼ਿਸ਼ ਕਰ ਜਾਂ ਫਿਰ ਆਪਣਾ ਸਮਾਨ ਪੈਕ ਕਰ ਤੇ ਆਪਣੇ ਪੇਕੇ ਚਲੀ ਜਾ। ਵਿੱਕੀ ਦੇ ਇਸ ਰੂਪ ਨੂੰ ਦੇਖ ਕੇ ਜੋਤੀ ਦੰਗ ਰਹਿ ਗਈ। ਥੋੜ੍ਹੇ ਸਮੇਂ ਲਈ ਤਾਂ ਉਸ ਦੀ ਬੋਲਤੀ ਬੰਦ ਹੀ ਹੋ ਗਈ। ਉਹ ਸੋਚਣ ਲੱਗੀ, ਵਿੱਕੀ ਸੱਚ ਹੀ ਤਾਂ ਕਹਿ ਰਿਹਾ। ਉਸ ਦੀ ਮਾਂ ਦੀ ਤਬੀਅਤ ਖਰਾਬ ਸੀ, ਫਿਰ ਵੀ ਉਹ ਛੱਡ ਕੇ ਆਪਣੇ ਪੇਕੇ ਆ ਗਈ। ਇੱਕ ਵਾਰੀ ਹੱਥ ਫੜ ਕੇ ਵੀ ਨਹੀਂ ਦੇਖਿਆ ਕਿ ਉਹਦੀ ਤਬੀਅਤ ਕਿਵੇਂ ਹੈ। ਜਦੋਂ ਮੇਰੇ ਪੇਕਿਆਂ ਵਿੱਚ ਕਿਸੇ ਦੀ ਤਬੀਅਤ ਨੂੰ ਕੁਝ ਹੁੰਦਾ ਹੈ ਤਾਂ ਮੈਂ ਭੱਜ ਕੇ ਉਹਨਾਂ ਕੋਲ ਜਾਂਦੀ ਹਾਂ। ਮੈਂ ਪੂਰੀ ਉਮੀਦ ਕਰਦੀ ਹਾਂ ਕਿ ਵਿੱਕੀ ਵੀ ਮੇਰੇ ਮਾਤਾ-ਪਿਤਾ ਦੀ ਸੇਵਾ ਕਰੇ। ਰੈਸਟੋਰੈਂਟ ਵਿੱਚ ਖਾਣਾ ਟੇਬਲ 'ਤੇ ਪਿਆ ਸੀ। ਅੱਜ ਜੋਤੀ ਦਾ ਖਾਣਾ ਖਾਣ ਨੂੰ ਬਿਲਕੁਲ ਮਨ ਨਹੀਂ ਕਰ ਰਿਹਾ ਸੀ। ਉਸ ਦੀਆਂ ਅੱਖਾਂ ਵਿੱਚੋਂ ਹੰਝੂ ਵਹਿਣ ਲੱਗੇ। ਚਿਹਰੇ ਤੋਂ ਅਜਿਹਾ ਲੱਗ ਰਿਹਾ ਸੀ ਕਿ ਹੰਝੂ ਪਛਤਾਵੇ ਦੇ ਹੰਝੂ ਨੇ। ਉਹ ਵਿੱਕੀ ਨੂੰ ਹੱਥ ਜੋੜ ਕੇ ਕਹਿੰਦੀ ਹੈ, ਮੇਰੇ ਤੋਂ ਬਹੁਤ ਵੱਡੀ ਗਲਤੀ ਹੋ ਗਈ ਜੋ ਮੈਂ ਆਪਣੀ ਤੇ ਤੇਰੀ ਮਾਂ ਵਿੱਚ ਫਰਕ ਕੀਤਾ। ਪਰ ਅੱਜ ਤੁਸੀਂ ਮੇਰੀਆਂ ਅੱਖਾਂ ਖੋਲ੍ਹ ਦਿੱਤੀਆਂ। ਅੱਜ ਤੱਕ ਮੈਂ ਜੋ ਵੀ ਉਹਨਾਂ ਨਾਲ ਵਿਹਾਰ ਕੀਤਾ, ਉਹ ਗਲਤ ਸੀ। ਉਸ ਲਈ ਮੈਨੂੰ ਮਾਫ਼ ਕਰ ਦਿਓ। ਕਾਫ਼ੀ ਦੇਰ ਉਹ ਰੋਂਦੀ ਰਹੀ। ਵਿੱਕੀ ਜਦੋਂ ਇੱਦਾਂ ਜੋਤੀ ਨੂੰ ਰੋਂਦੇ ਵੇਖਦਾ ਹੈ ਤਾਂ ਇੱਕ ਟਿਸ਼ੂ ਪੇਪਰ ਚੁੱਕ ਕੇ ਉਸ ਦੀਆਂ ਗੱਲ੍ਹਾਂ 'ਤੇ ਆਏ ਹੰਝੂ ਸਾਫ਼ ਕਰਦਾ ਹੈ। ਜੋਤੀ ਨੂੰ ਮਾਫ਼ ਕਰ ਦਿੰਦਾ ਹੈ ਤੇ ਕਹਿੰਦਾ ਹੈ, ਚਲੋ ਜੋਤੀ, ਜਲਦੀ-ਜਲਦੀ ਖਾਣਾ ਖਤਮ ਕਰੋ, ਆਪਾਂ ਤੇਰੀ ਮੰਮੀ ਪਾਪਾ ਕੋਲ ਚੱਲਦੇ ਹਾਂ। ਚੱਲ ਕੇ ਪਿਤਾ ਜੀ ਨੂੰ ਚੰਗੇ ਡਾਕਟਰ ਨੂੰ ਵੀ ਤਾਂ ਦਿਖਾਉਣਾ ਹੈ। ਇਹ ਸੁਣ ਕੇ ਜੋਤੀ ਫਟਾਫਟ ਆਪਣਾ ਖਾਣਾ ਖਤਮ ਕਰਦੀ ਹੈ ਤੇ ਆਪਣੇ ਮੰਮੀ ਪਾਪਾ ਕੋਲ ਚੱਲ ਪੈਂਦੀ ਹੈ। ਉੱਥੇ ਜਾ ਕੇ ਵੇਖਦੀ ਹੈ ਕਿ ਵਿੱਕੀ ਕਿੰਨੇ ਪਿਆਰ ਨਾਲ ਪਿਤਾ ਜੀ ਦਾ ਹੱਥ ਫੜ ਕੇ ਡਾਕਟਰ ਕੋਲ ਲਿਜਾ ਰਿਹਾ ਸੀ ਤੇ ਉਸ ਨੂੰ ਕਿੰਨੀ ਕੇਅਰ ਕਰ ਰਿਹਾ ਸੀ। ਕਦੇ ਦਵਾਈ ਲੈਣ ਲਈ ਭੱਜਦਾ ਸੀ ਤੇ ਕਦੇ ਪਿਤਾ ਜੀ ਦੇ ਸਿਰ ਨੂੰ ਸਹਿਲਾਉਂਦਾ ਸੀ। ਇਹ ਸਭ ਦੇਖ ਕੇ ਜੋਤੀ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਮੈਂ ਕਿੰਨੀ ਪਾਗਲ ਸੀ ਤੇ ਕਿੰਨਾ ਭੇਦਭਾਵ ਕਰਦੀ ਰਹੀ। ਪਰ ਵਿੱਕੀ ਨੇ ਕਦੇ ਵੀ ਮੇਰੇ ਮਾਂ-ਬਾਪ ਨਾਲ ਭੇਦਭਾਵ ਨਹੀਂ ਕੀਤਾ। ਮੈਨੂੰ ਵੀ ਹਮੇਸ਼ਾ ਖੁਸ਼ ਰੱਖਣ ਦੀ ਕੋਸ਼ਿਸ਼ ਕੀਤੀ। ਪਰ ਮੈਂ ਬਹੁਤ ਦੇਰ ਨਾਲ ਸਮਝੀ ਹਾਂ। ਥੋੜ੍ਹੀ ਦੇਰ ਬਾਅਦ ਜੋਤੀ ਵਿੱਕੀ ਨੂੰ ਕਹਿੰਦੀ ਹੈ, ਹੁਣ ਪਿਤਾ ਜੀ ਠੀਕ ਨੇ, ਚੱਲ ਆਪਾਂ ਘਰ ਚੱਲਦੇ ਹਾਂ। ਜੋਤੀ, ਜੇਕਰ ਤੂੰ ਆਪਣੇ ਮੰਮੀ ਪਾਪਾ ਕੋਲ ਰੁਕਣਾ ਚਾਹੁੰਦੀ ਹੈ ਤਾਂ ਰੁਕ ਸਕਦੀ ਹੈ। ਮੈਂ ਮਾਂ ਕੋਲ ਇਕੱਲਾ ਹੀ ਚਲਾ ਜਾਵਾਂਗਾ। ਨਹੀਂ ਵਿੱਕੀ, ਹੁਣ ਪਿਤਾ ਜੀ ਠੀਕ ਨੇ, ਉਹਨਾਂ ਕੋਲ ਮਾਂ ਹੈ, ਮੈਂ ਤੁਹਾਡੇ ਨਾਲ ਘਰ ਜਾਵਾਂਗੀ। ਰਸਤੇ ਵਿੱਚ ਫਲ ਵੇਖ ਕੇ ਉਸਨੇ ਕਿਹਾ, ਰੁਕੋ, ਮੈਂ ਮਾਂ ਲਈ ਕੁਝ ਫਲ ਲੈ ਕੇ ਆਉਂਦੀ ਹਾਂ, ਕਿਉਂਕਿ ਉਹਨਾਂ ਦੀ ਤਬੀਅਤ ਠੀਕ ਨਹੀਂ ਹੈ। ਇਹ ਵੇਖ ਕੇ ਵਿੱਕੀ ਨੂੰ ਬਹੁਤ ਖੁਸ਼ੀ ਹੁੰਦੀ ਹੈ। ਜਿਵੇਂ ਹੀ ਜੋਤੀ ਘਰ ਆਈ ਤਾਂ ਸਿੱਧਾ ਮਾਂ ਜੀ ਦੇ ਕਮਰੇ ਵਿੱਚ ਗਈ। ਸੁਸ਼ਮਾ ਆਪਣੇ ਪੋਤੇ ਨੂੰ ਨਾਲ ਲਿਟਾ ਕੇ ਉਸ ਨੂੰ ਕਹਾਣੀ ਸੁਣਾ ਰਹੀ ਸੀ ਤੇ ਉਸ ਦੇ ਸਿਰ 'ਤੇ ਹੱਥ ਫੇਰ ਰਹੀ ਸੀ।
ਇਹ ਸਭ ਦੇਖ ਕੇ ਜੋਤੀ ਦੀਆਂ ਅੱਖਾਂ ਭਰ ਆਈਆਂ। ਜੋਤੀ ਬੜੇ ਪਿਆਰ ਨਾਲ ਕਹਿੰਦੀ ਹੈ, ਮਾਂ ਜੀ, ਹੁਣ ਤਬੀਅਤ ਕਿਵੇਂ ਹੈ ਤੁਹਾਡੀ? ਤੁਸੀਂ ਸੁਬਾਹ ਤੋਂ ਕੁਝ ਨਹੀਂ ਖਾਧਾ ਸੀ, ਆਹ ਲਓ, ਮੈਂ ਤੁਹਾਡੇ ਲਈ ਫਲ ਲੈ ਕੇ ਆਈ ਹਾਂ, ਖਾ ਲਓ, ਤੁਹਾਨੂੰ ਆਰਾਮ ਮਿਲੇਗਾ। ਫਿਰ ਆਪਣੀ ਸੱਸ ਦਾ ਹੱਥ ਫੜ ਕੇ ਬੁਖਾਰ ਵੀ ਵੇਖਦੀ ਹੈ। ਹੁਣ ਤਾਂ ਮਾਂ ਜੀ ਦਾ ਬੁਖਾਰ ਠੀਕ ਹੈ। ਆਪਣੀ ਨੂੰਹ ਦੇ ਬਦਲੇ ਹੋਏ ਇਸ ਵਿਹਾਰ ਨੂੰ ਦੇਖ ਕੇ ਸੁਸ਼ਮਾ ਦੰਗ ਰਹਿ ਜਾਂਦੀ ਹੈ। ਉਹ ਆਪਣੇ ਪੁੱਤ ਵੱਲ ਵੇਖਦੀ ਹੈ ਤਾਂ ਉਸ ਦਾ ਬੇਟਾ ਕਹਿੰਦਾ ਹੈ ਕਿ ਅੱਜ ਤੋਂ ਤੁਹਾਨੂੰ ਆਪਣੀ ਨੂੰਹ ਦਾ ਇਹੀ ਰੂਪ ਦੇਖਣ ਨੂੰ ਮਿਲੇਗਾ। ਹੁਣ ਤੂੰ ਸਾਡੇ ਕੋਲ ਹੀ ਰਹੇਂਗੀ। ਜੋਤੀ ਨੇ ਵੀ ਕਿਹਾ, ਮਾਂ ਜੀ, ਹੁਣ ਤੁਸੀਂ ਇੱਥੇ ਹੀ ਰਹੋਗੇ, ਮੈਂ ਤੁਹਾਨੂੰ ਕਿਤੇ ਨਹੀਂ ਜਾਣ ਦੇਵਾਂਗੀ। ਤੁਹਾਡੇ ਇੱਥੇ ਰਹਿਣ ਨਾਲ ਮੈਨੂੰ ਕਿੰਨਾ ਆਰਾਮ ਮਿਲਦਾ ਹੈ। ਤੁਸੀਂ ਇੱਥੇ ਸੀ ਤਾਂ ਹੀ ਤਾਂ ਅਸੀਂ ਆਰਾਮ ਨਾਲ ਮੂਵੀ ਦੇਖਣ ਚਲੇ ਗਏ। ਨੂਰ ਨੂੰ ਵੀ ਤੁਹਾਡੇ ਕੋਲ ਛੱਡ ਗਏ। ਤੁਸੀਂ ਨੂਰ ਨੂੰ ਕਿੰਨੇ ਪਿਆਰ ਨਾਲ ਰੱਖਿਆ। ਆਪਣੀ ਗਲਤੀ ਲਈ ਜੋਤੀ ਨੇ ਸੁਸ਼ਮਾ ਜੀ ਤੋਂ ਮਾਫੀ ਮੰਗੀ। ਅੱਜ ਸੁਸ਼ਮਾ ਆਪਣੀ ਨੂੰਹ ਦੇ ਬਦਲੇ ਹੋਏ ਵਿਹਾਰ ਨੂੰ ਵੇਖ ਕੇ ਬਹੁਤ ਖੁਸ਼ ਹੈ। ਉਹ ਖੁਸ਼ੀ ਨਾਲ ਆਪਣੀ ਨੂੰਹ ਨੂੰ ਮਾਫ ਕਰ ਦਿੰਦੀ ਹੈ। ਉਹ ਆਪਣੇ ਪੁੱਤਰ ਨੂੰ ਪੁੱਛਦੀ ਹੈ ਕਿ ਪੁੱਤ, ਨੂੰਹ ਨੂੰ ਅਜਿਹੀ ਕਿਹੜੀ ਚੀਜ਼ ਪਿਆ ਦਿੱਤੀ ਜਿਸ ਨਾਲ ਇਸ ਦਾ ਹਿਰਦਾ ਇੰਨਾ ਪਵਿੱਤਰ ਹੋ ਗਿਆ? ਕਿਉਂ ਮਾਂ, ਆਪਣੀ ਨੂੰਹ ਦਾ ਇਹ ਬਦਲਿਆ ਹੋਇਆ ਰੂਪ ਪਸੰਦ ਨਹੀਂ ਆਇਆ? ਨਹੀਂ ਬੇਟਾ, ਮੈਂ ਤਾਂ ਹਮੇਸ਼ਾ ਤੋਂ ਇਹੀ ਚਾਹੁੰਦੀ ਸੀ ਕਿ ਮੇਰੀ ਨੂੰਹ ਇੰਨੀ ਸਮਝਦਾਰ ਹੋ ਜਾਵੇ, ਹੋਰ ਮੈਨੂੰ ਕੀ ਚਾਹੀਦਾ? ਬਸ ਮਾਂ, ਸਮਝ ਲਓ ਕਿ ਅੱਜ ਉਸ ਨੂੰ ਸੱਚਾਈ ਦਾ ਸ਼ੀਸ਼ਾ ਦਿਖਾਇਆ ਹੈ, ਜਿਸ ਵਿੱਚ ਉਸ ਨੂੰ ਆਪਣੀਆਂ ਕਮੀਆਂ ਨਜ਼ਰ ਆ ਗਈਆਂ। ਅੱਜ ਤੋਂ ਘਰ ਵਿੱਚ ਸਭ ਕੁਝ ਸਹੀ ਰਹੇਗਾ। ਫਿਰ ਸਾਰਾ ਪਰਿਵਾਰ ਘਰ ਵਿੱਚ ਖੁਸ਼ੀ-ਖੁਸ਼ੀ ਰਹਿਣ ਲੱਗਦਾ ਹੈ। ਹਾਂਜੀ ਦੋਸਤੋ, ਤੁਹਾਡੇ ਇਸ ਕਹਾਣੀ ਨੂੰ ਲੈ ਕੇ ਕੀ ਵਿਚਾਰ ਹਨ, comment ਕਰਕੇ ਜ਼ਰੂਰ ਦੱਸਣਾ।